ਪ੍ਰੈਸ ਕਾਨਫਰੰਸ ਦੇ ਵਿੱਚ ਡਿਫੈਂਡਰ ਜਿਹੜੀ ਗੱਡੀ ਹੈਗੀ ਹੈ, ਉਹਨਾਂ ਦੀ ਗਿਣਤੀ ਵੀ ਮਿਣਤੀ ਵੀ ਐ ਕਰਕੇ ਰੱਖਤੀ, ਤੇ ਮਤਲਬ ਉਦੋਂ ਉਹ ਡਾਰਕ ਪਾਰਟ ਨਹੀਂ ਲੱਗਿਆ?
ਦੇਖੋ, ਕੋਈ ਸੋਲੀਟੇਅਰਸ ਪਾ ਲੇ, ਕੋਈ ਮਹਿੰਗੀ ਜੂਲਰੀ ਪਾ ਲੇ, ਲੇਡੀਜ਼ ਪਾਉਂਦੀਆਂ, ਉਹ ਔਰਤਾਂ ਸ਼ੁਰੂ ਤੋਂ ਗਹਿਣੇ ਪਾਉਂਦੀਆਂ ਆਈਆਂ। ਸਾਡੇ ਦੇਸ਼ 'ਚ ਕੋਈ ਨਵੀਂ ਗੱਲ ਥੋੜ੍ਹੀ ਹੈ ਇਹ।
ਬਿਲਕੁਲ ਠੀਕ।
ਮੁੱਦੇ ਦੀ ਗੱਲ ਕਰੋ, ਕਦੀ ਕੱਪੜੇ, ਘੜੀਆਂ, ਗੱਡੀਆਂ ਵੀ ਵੇਖੀ ਦੀਆਂ? ਇਹ ਕਿਸ ਤਰ੍ਹਾਂ ਦਾ ਵਿਰੋਧ ਹੈ ਤੇ ਇਹ ਕਿਸ ਤਰ੍ਹਾਂ ਦੀ ਸਿਆਸਤ ਹੈ? Corporates are very important ਗਾਣਾ, they generate employment, they generate resources, but it has to be in a limit.
ਤੁਸੀਂ ਕਹਿੰਦੇ ਸੀ
Lithium the mining Adani ਜੀ ਕਰਨ, ਇਸ ਲਈ 370B ਹਟਾਤਾ। ਕਮਾਲ ਹੋ ਗਈ ਬਈ, ਵਾਈ? ਸਾਡੇ ਸੂਬੇ ਵਿੱਚ ਤਾਂ ਇੰਟਰਨੈਸ਼ਨਲ ਏਅਰਪੋਰਟ ਬਣਿਆ ਨਹੀਂ ਤੇ ਜਾਮਨਗਰ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਉਹਨਾਂ ਦੇ ਵਿਆਹ ਲਈ ਹਫਤੇ ਵਿੱਚ ਬਣ ਜਾਂਦਾ ਹੈ। ਵਾਈ? ਭਾਜਪਾ ਵਾਂਗੂ ਪ੍ਰਚਾਰ ਕਰਨ ਦੀ ਲੋੜ ਨਹੀਂ, ਉਹ ਝੂਠਾ ਪ੍ਰਚਾਰ ਹੈ, ਲੋਕ ਅੰਡਰਸਟੈਂਡ ਕਰਦੇ ਆ ਇਸ ਗੱਲ ਨੂੰ। ਔਰ ਮੈਂ ਤੁਹਾਨੂੰ ਦੱਸਾਂ, ਤੁਸੀਂ ਦੇਖੋਗੇ ਆਉਣ ਵਾਲੀ 4 ਤਰੀਕ ਨੂੰ ਭਾਜਪਾ ਨੂੰ ਪੰਜਾਬ ਦੇ ਵਿੱਚ ਇੱਕ ਸੀਟ ਵੀ ਨਹੀਂ ਹੋਣੀ।
Jan Hetaishi, TRP नहीं भरोसा आपका।
ਔਰ ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੇ ਵਿੱਚ ਅਮਰਿੰਦਰ ਰਾਜਾ ਵੜਿੰਗ, ਜੀ ਹਾਂ, ਜਿਹੜੇ ਕਿ ਸਟੂਡੈਂਟ ਪੋਲਿਟਿਕਸ ਤੋਂ ਆਪਣੀ ਪਹਿਚਾਨ ਬਣਾਉਣ ਵਾਲੇ ਅਮਰਿੰਦਰ ਰਾਜਾ ਵੜਿੰਗ, ਜਿਨ੍ਹਾਂ ਨੂੰ ਰਾਜਾ ਵੜਿੰਗ ਵੀ ਕਿਹਾ ਜਾਂਦਾ ਹੈ, ਸੋ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹ ਲੁਧਿਆਣਾ ਸ਼ਹਿਰ ਤੋਂ ਲੋਕ ਸਭਾ ਦੇ ਉਮੀਦਵਾਰ ਨੇ। ਕਾਂਗਰਸ ਤੋਂ ਉਮੀਦਵਾਰੀ ਕਰਦੇ ਹੋਏ ਜਿੱਥੇ ਉਹ ਲੁਧਿਆਣਾ ਤੋਂ ਇਸ ਟਾਈਮ ਚੋਣ ਲੜ ਰਹੇ ਨੇ, ਉੱਥੇ ਹੀ ਉਹਨਾਂ ਦੀ ਬੈਟਰ ਹਾਫ ਅੰਮ੍ਰਿਤਾ ਰਾਜਾ ਵੜਿੰਗ ਉਹਨਾਂ ਦੀ ਸਾਰਥੀ ਬਣ ਕੇ ਉਹਨਾਂ ਦੇ ਨਾਲ ਕਦਮ ਤਾਲ ਕਰਦੀ ਨਜ਼ਰ ਆ ਰਹੇ ਨੇ। ਸੋ ਅੱਜ ਉਹਨਾਂ ਦੇ ਨਾਲ ਅਸੀਂ ਪਹੁੰਚੇ, ਰੂਬਰੂ ਹੋ ਰਹੇ ਹਾਂ, ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਦਾਂ, ਕਿਸ ਤਰ੍ਹਾਂ ਉਹ ਇਸ ਚੋਣ ਦੇ ਵਿੱਚ ਉਹਨਾਂ ਦੇ ਨਾਲ ਕਦਮ ਤਾਲ ਕਦਮ ਤਾਲ ਮਿਲਾ ਕੇ ਚੱਲ ਰਹੇ ਨੇ, ਕਿੱਦਾਂ ਦਾ ਲੋਕਾਂ ਦਾ ਰੁਝਾਨ ਮਿਲ ਰਿਹਾ। ਅਮਰਿੰਦਰ ਰਾਜਾ ਵੜਿੰਗ ਜਿਹੜੇ ਕਿ ਸਟੂਡੈਂਟ ਪੋਲਿਟਿਕਸ 'ਚੋਂ ਆਪਣੀ ਪਹਿਚਾਣ ਬਣਾਈ। ਸੋ ਜੇ ਮੈਂ ਗੱਲਬਾਤ ਕਰਾਂ ਤਾਂ ਇੱਕ ਜਨਤਾ ਲਈ, ਮੇਰੇ ਲਈ ਵੀ, ਵੋਟਰ ਲਈ ਬਹੁਤ ਈਜ਼ੀ ਹੁੰਦਾ ਇੱਕ ਪੋਲੀਟੀਸ਼ੀਅਨ ਨੂੰ ਚੁਣਨਾ, ਪਰ ਐਜ਼ ਅ ਬੀਇੰਗ ਤੁਸੀਂ ਤਾਂ ਉਹਨਾਂ ਨੂੰ ਇੱਕ ਲਾਈਫ ਪਾਰਟਨਰ ਚੁਣਿਆ। ਸੋ ਕਿਹੜੀਆਂ ਖੂਬੀਆਂ ਦੇਖੀਆਂ ਜਿਹੜਾ ਉਹਨਾਂ ਨੂੰ ਲਾਈਫ ਪਾਰਟਨਰ ਚੁਣਿਆ? ਕਿਉਂਕਿ ਜਨਤਾ ਕੋਲ ਕਿਤੇ ਨਾ ਕਿਤੇ ਇੱਕ ਆਲਟਰਨੇਟਿਵ ਹੁੰਦਾ, ਅਸੀਂ ਚੇਂਜ ਕਰ ਸਕਦੇ ਹਾਂ ਜਦੋਂ ਅਸੀਂ ਬਦਲਾਵ ਕਰ ਸਕਦੇ, ਸਾਡਾ ਵਿਚਾਰ ਬਦਲੇ, ਸਾਡੇ ਲਈ ਕੋਈ ਬਾਉਂਡੇਸ਼ਨ ਨਹੀਂ ਹੈ, ਪਰ ਲਾਈਫ ਪਾਰਟਨਰ ਤਾਂ ਕਦੀ ਬਦਲਿਆ ਵੀ ਨਹੀਂ ਜਾ ਸਕਦਾ।
ਦੇਖੋ, ਮੈਂ ਨਹੀਂ ਇਹ ਚੁਣਿਆ ਕਿ ਮੇਰੀ ਕੋਈ, ਇਹ ਪਰਮਾਤਮਾ ਦੀ ਕੀਤੀ ਹੋਈ ਚੋਣ ਦਾ ਮਤਲਬ ਇਹ, ਮੈਂ ਇਹਦੇ 'ਚ ਕੋਈ ਬਾਹਲਾ ਰੋਲ ਨਹੀਂ ਪਲੇ ਕੀਤਾ।
ਅੱਛਾ ਜੀ।
ਜੀ।
ਗੱਲਬਾਤ ਕਰੀਏ ਤਾਂ ਹੁਣ ਤੱਕ ਜਿਵੇਂ ਅਸੀਂ ਰਾਜਾ ਵੜਿੰਗ ਉਹਨਾਂ ਤੋਂ ਵੀ ਸੁਣਿਆ, ਤੁਹਾਡੇ ਮੂੰਹੋਂ ਵੀ ਸੁਣਿਆ ਕਿ ਹੁਣ ਤੱਕ ਤੁਸੀਂ ਇਕੱਠੇ 4 ਇਲੈਕਸ਼ਨ ਚੋਣ ਲੜ ਚੁੱਕੇ ਹੋ ਤੇ ਇਹ ਪੰਜਵਾਂ ਲੜਨ ਜਾ ਰਹੇ ਹੋ।
ਜੀ।
ਤੇ ਇਹਦੇ ਵਿੱਚ ਜੇ ਮੈਂ ਗੱਲਬਾਤ ਕਰਾਂ ਤਾਂ ਸਭ ਤੋਂ ਜ਼ਿਆਦਾ ਕਿਹੜਾ ਚੋਣ ਤੁਹਾਡੇ ਲਈ ਸਭ ਤੋਂ ਜ਼ਿਆਦਾ ਐਕਸਾਈਟਿਡ ਰਿਹਾ, ਕਿਹੜੇ 'ਚ ਸਭ ਤੋਂ ਜ਼ਿਆਦਾ ਸਸਪੈਂਸ ਰਿਹਾ ਤੇ ਕਿਹੜਾ ਸਭ ਤੋਂ ਜ਼ਿਆਦਾ ਥ੍ਰਿਲਰ ਰਿਹਾ?
ਦੇਖੋ, ਹਰ ਇਲੈਕਸ਼ਨ ਦੀ ਆਪਦੀ ਇੱਕ ਐਕਸਾਈਟਮੈਂਟ ਸੀ। ਜਿਹੜੀ ਪਹਿਲੀ ਇਲੈਕਸ਼ਨ ਸੀ, ਉਹ ਪਹਿਲੀ ਹੋਣ ਦੇ ਤੌਰ ਤੇ ਬੜਾ ਕੁਝ ਉਹਦੇ ਚੋਂ ਲਰਨ ਕੀਤਾ। ਉਹਦੇ ਆਪਦੇ ਹੀ ਮਤਲਬ ਹਰ ਇਲੈਕਸ਼ਨ ਇੱਕ ਲਰਨਿੰਗ ਐਕਸਪੀਰੀਅੰਸ ਹੁੰਦਾ। ਹਰ ਇਲੈਕਸ਼ਨ ਦੇ ਵਿੱਚ ਤੁਸੀਂ ਨਵੀਆਂ ਨਵੀਆਂ ਚੀਜ਼ਾਂ ਵੇਖਦੇ ਹੋ, ਨਵੀਆਂ ਸਿੱਖਦੇ ਹੋ, ਬੜਾ ਕੁਝ ਸਿੱਖਣ ਨੂੰ ਮਿਲਦਾ। ਸੋ ਮੈਂ ਦੋ ਇਲੈਕਸ਼ਨਸ ਨੂੰ ਕੰਪੇਅਰ ਨਹੀਂ ਕਰ ਸਕਦੀ, ਪਰ ਹਰੇਕ ਇਲੈਕਸ਼ਨ ਹੀ ਇੱਕ ਲਰਨਿੰਗ ਐਕਸਪੀਰੀਅੰਸ ਹੁੰਦਾ ਹੈ। ਹਰ ਇਲੈਕਸ਼ਨ ਦਾ ਆਪਦਾ ਥ੍ਰਿਲ ਹੁੰਦਾ ਹੈ। ਕੋਈ ਦੋ ਚੀਜ਼ਾਂ ਕੰਪੇਅਰ ਨਹੀਂ ਕੀਤੀਆਂ ਜਾ ਸਕਦੀਆਂ।
ਮੈਂ ਗੱਲਬਾਤ ਕਰਾਂ ਤਾਂ ਇੱਕ ਸਟੂਡੈਂਟ ਪੋਲਿਟਿਕਸ ਤੋਂ ਨਿਕਲਿਆ ਹੀਰਾ ਰਾਜਾ ਵੜਿੰਗ, ਤੁਹਾਨੂੰ ਡਰ ਨਹੀਂ ਕਈ ਵਾਰੀ ਲੱਗਦਾ ਕਿ ਉਹ ਜਿੱਦਾਂ ਜਦੋਂ ਜਦੋਂ ਉਹਨਾਂ ਨੇ ਪੰਗੇ ਲਿੱਤੇ ਸੈਂਡ ਮਾਫੀਆ ਨਾਲ, ਪਿਛਲੇ ਦਿਨ ਜਦੋਂ ਮਿਨਿਸਟਰ ਬਣੇ ਤਾਂ ਬੱਸ ਆਪਰੇਟਰਾਂ ਦੇ ਨਾਲ, ਤੇ ਉਦੋਂ ਤੁਹਾਨੂੰ ਡਰ ਨਹੀਂ ਲੱਗਿਆ?
ਦੇਖੋ, ਇੱਕ ਚੀਜ਼ ਬੜੀ ਕਲੀਅਰ ਹੈ ਕਿ ਜੇ ਤੁਸੀਂ ਇਸ ਫੀਲਡ ਵਿੱਚ ਆਏ ਹੋ ਤੇ ਜੇ ਆਪਦੀ ਜੌਬ ਨੂੰ ਓਨੈਸਟੀ ਨਾਲ ਕਰਨਾ ਹੈ ਤਾਂ ਇਹਨਾਂ ਪੜਾਵਾਂ ਚੋਂ ਲੰਘਣਾ ਪਊਗਾ। ਸੋ ਬੜੀ ਕਲੀਅਰ ਹੈ ਇਹ ਗੱਲ। ਜਾਂ ਤਾਂ ਆਪਦੀ ਜੌਬ ਨਾਲ ਓਨੈਸਟੀ ਤੁਸੀਂ ਨਾ ਰੱਖੋ, ਕਲੀਅਰ ਹੋ, ਜਦੋਂ ਜੌਬ ਨੂੰ 100% ਦੇਣਾ ਹੈ, ਓਨੈਸਟੀ ਨਾਲ ਕਰਨਾ ਹੈ, ਲੋਕਾਂ ਦੇ ਲਈ ਸੱਚ ਤੇ ਹੱਕ ਦੀ ਲੜਾਈ ਲੜਨੀ ਹੈ, ਤਾਂ ਇਹ ਫੇਸ ਕਰਨਾ ਹੀ ਪਊਗਾ। ਤੇ ਬਾਕੀ ਰੱਖਾਂ ਪਰਮਾਤਮਾ ਦੀਆਂ, ਇਹ ਸੱਚੇ ਪਾਤਸ਼ਾਹ ਦੀਆਂ ਰੱਖਾਂ।
ਜੀ ਬਿਲਕੁਲ,
ਮੈਂ ਜਾਂ ਕੋਈ ਦੂਸਰਾ ਬੰਦਾ ਇਸ ਤੇ, ਮੈਂ ਸੱਚੇ ਪਾਤਸ਼ਾਹ 'ਚ ਬੜਾ ਬਿਲੀਵ ਕਰਦੀ ਹਾਂ ਤੇ ਉਹੀ ਕਰਵਾਉਂਦਾ ਹੈ, ਉਸੇ ਦੀਆਂ ਹੀ ਰੱਖਾਂ। ਇਸ ਲਈ ਮੈਂ ਕਦੀ ਬਾਹਲਾ ਸੋਚਿਆ ਨਹੀਂ ਕਿ ਐਂ ਕਰਨਾ ਤੇ ਐਂ ਨਹੀਂ ਕਰਨਾ। ਜੋ ਜਿਸ ਵੇਲੇ ਜਿਸ ਚੀਜ਼ ਦੀ ਲੋੜ ਹੁੰਦੀ ਹੈ, ਮੈਂ ਤਾਂ ਇਹ ਕਹਿੰਦੀ ਉਹ ਕਰਨਾ ਚਾਹੀਦਾ।
ਜੀ ਮੈਡਮ, ਗੱਲਬਾਤ ਕਰੀਏ ਤਾਂ ਰਾਜਨੀਤੀ ਦੇ ਵਿੱਚ ਇਸ ਟਾਈਮ ਤੁਹਾਡੇ ਲਈ ਬੜਾ ਕਰੂਸ਼ੀਅਲ ਟਾਈਮ ਚੱਲ ਰਿਹਾ। ਤੁਹਾਡੇ ਤੇ ਤਿੰਨ ਆਰੋਪ ਲੱਗ ਰਹੇ ਨੇ ਲੁਧਿਆਣਾ 'ਚ ਜਿਹੜਾ ਇਲੈਕਸ਼ਨ ਲੜ ਰਹੇ। ਪਹਿਲਾ ਇਲੈਕਸ਼ਨ ਤੁਸੀਂ ਬਾਹਰੋਂ ਆਏ, ਪਹਿਲਾ ਜਿਹੜਾ ਇਲਜ਼ਾਮ ਲੱਗਿਆ ਤੁਸੀਂ ਬਾਹਰੋਂ ਹੈਗੇ ਹੋ। ਦੂਸਰਾ ਤੁਸੀਂ ਥੋੜ੍ਹੇ ਜਿਹੇ ਕਹਿ ਲਓ ਅੜਬ ਹੈਗੇ ਹੋ। ਤੀਜਾ ਘੁਟਾਲਿਆਂ ਦੇ ਆਰੋਪ ਲੱਗ ਰਹੇ ਨੇ, ਵਿਪਕਸ਼ ਹੀ ਲਗਾ ਰਹੇ ਹੈ, ਜਿਹੜੇ ਉਹ ਲਗਾ ਰਹੇ ਨੇ ਜਿਹੜੇ ਕਦੇ ਨਾਲ ਹਮਜੋਲੀ ਬਣ ਕੇ ਚੱਲ ਰਹੇ ਸੀ।
ਜਿਹੜਾ ਤਾਂ ਹੈਗਾ ਬਾਹਰਲਾ ਆਰੋਪ, ਤਾਂ ਮੈਂ ਦੱਸਣਾ ਚਾਹੂੰਗੀ ਕਿ ਜਦੋਂ ਰਾਜਾ ਜੀ ਪਹਿਲੀ ਵਾਰ ਗਿੱਦੜਬਾਹਾ ਤੋਂ ਲੜੇ ਨਾ, ਤੇ ਅਸੀਂ ਮੁਕਤਸਰ ਦੇ ਰਹਿਣ ਵਾਲੇ ਹਾਂ, ਤਾਂ ਉੱਥੇ ਨਾ ਗਿੱਦੜਬਾਹਾ ਦੇ ਅਕਾਲੀ ਇਹ ਕਿਹਾ ਕਰਦੇ ਸੀ ਕਿ ਇਹ ਗਿੱਦੜਬਾਹੇ ਦਾ ਰਹਿਣ ਵਾਲਾ ਨਹੀਂ, ਇਹ ਬਾਹਰੋਂ ਆ ਗਿਆ। ਉੱਥੇ ਵੀ ਵਿਰੋਧੀ ਸਾਨੂੰ ਬਾਹਰਲਾ ਕਹਿੰਦੇ ਸੀ। ਅੱਜ ਤੀਸਰੀ ਵਾਰੀ ਰਾਜਾ ਜੀ ਬਾਹਰਲਾ ਹੋਣ ਦੇ ਤੌਰ ਤੇ ਵੀ ਤੀਜੀ ਵਾਰੀ ਉਹ ਤੋਂ ਜਿੱਤ ਕੇ ਆਏ ਹੈ, ਤੇ ਵਿਰੋਧੀਆਂ ਦਾ ਸਾਰਾ ਪਰਿਵਾਰ, ਪੰਜ ਜਣੇ ਲੜ ਰਹੇ ਸੀ ਉਹਨਾਂ ਦੇ, ਉਹ ਸਾਰੇ ਹਾਰ ਗਏ। ਉਹ ਵਿਰੋਧੀ ਸਾਰੇ ਹਾਰ ਗਏ, ਅਸੀਂ ਤੀਜੀ ਵਾਰੀ ਜਿੱਤੇ ਹਾਂ। ਤੇ ਜਦੋਂ ਦਾ ਮੁਕਤਸਰ ਦੇ ਰਹਿਣ ਵਾਲੇ ਹੈ, ਪਰ ਮੁਕਤਸਰ ਇੰਨਾ ਲਗਾਤਾਰ ਰਹੇ ਨਹੀਂ, because ਬੜੇ ਸਾਲ ਦਿੱਲੀ ਰਹੇ, ਕਿਉਂਕਿ ਜੌਬ ਦਿੱਲੀ ਸੀ। ਰਾਜਾ ਜੀ ਯੂਥ ਕਾਂਗਰਸ ਦਾ ਹਿੱਸਾ ਰਹੇ ਹੈ ਆਲਮੋਸਟ 10 ਸਾਲ, 10-12 ਸਾਲ ਹੀ ਰਹੇ ਹੈ। ਤੇ ਉਹ ਸਾਲ ਅਸੀਂ ਦਿੱਲੀ ਹੀ ਰਹਿੰਦੇ ਸੀ। ਉਸ ਤੋਂ ਬਾਅਦ ਜਦੋਂ ਮਿਨਿਸਟਰ ਬਣ ਗਏ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਬਣ ਗਏ ਤਾਂ ਸਾਡਾ ਘਰ ਚੰਡੀਗੜ੍ਹ ਰਿਹਾ। ਤਾਂ ਇੱਕ ਘਰ ਮੁਕਤਸਰ ਸ਼ੁਰੂ ਤੋਂ ਰਿਹਾ ਹੈ, ਪਰ ਮੁਕਤਸਰ ਕਦੀ ਜ਼ਿਆਦਾ ਰਹੇ ਨਹੀਂ।
ਬਿਲਕੁਲ ਠੀਕ ਹੈ।
ਹਾਂਜੀ, ਬੱਚੇ ਮੇਰੇ ਦਿੱਲੀ ਪੜ੍ਹੇ ਹੈ, ਚੰਡੀਗੜ੍ਹ ਪੜ੍ਹੇ ਹੈ, because ਬਾਹਰ ਹੀ ਜੋਬ ਦੇ ਅਕੋਰਡਿੰਗ ਜਿਵੇਂ ਜਿਵੇਂ ਰਿਕੁਆਇਰਮੈਂਟ ਹੁੰਦੀ ਸੀ, ਉਵੇਂ ਉਵੇਂ ਘਰ ਬਦਲਦੇ ਰਹੇ ਹੈ। ਤੇ ਜੇ ਹੁਣ ਰਿਕੁਆਇਰਮੈਂਟ ਇੱਥੋਂ ਦੀ ਹੋਊਗੀ ਤਾਂ ਇੱਥੇ ਆ ਜਾਵਾਂਗੇ, ਕੋਈ ਐਡੀ ਖਾਸ ਗੱਲ ਨਹੀਂ।
ਜੀ, ਲੋਕ ਇਹ ਵੀ ਕਹਿ ਰਹੇ ਨੇ, ਚਰਚਾਵਾਂ ਇਹੋ ਜਿਹੀਆਂ ਵੀ ਹੈਗੀਆਂ ਕਿ ਲੁਧਿਆਣਾ ਦਾ ਜਿਹੜਾ ਇਲੈਕਸ਼ਨ ਹੈ ਐਮਪੀ ਦਾ, ਇਹ ਜਿਹੜਾ ਇਲੈਕਸ਼ਨ ਹੈ ਰਾਜਾ ਵੜਿੰਗ ਲਈ ਸਭ ਤੋਂ ਜ਼ਿਆਦਾ ਮੁਨਾਫੇ ਵਾਲਾ। ਮਤਲਬ ਕਹਿੰਦੇ ਆ ਕਿ ਦਸੋਂ ਉਂਗਲਾਂ ਘਿਓ 'ਚ ਸਿਰ ਕੜਾਹੀ 'ਚ, ਉਹ ਕਹਿੰਦੇ ਟ੍ਰਿਪਲ ਬੈਨੀਫਿਟ ਹੈ ਜੀ। ਪਹਿਲੀ ਗੱਲ ਕਰੀਏ ਤਾਂ ਐਮਐਲਏ ਰਾਜਾ ਵੜਿੰਗ, ਪੰਜਾਬ ਪ੍ਰਧਾਨ ਰਾਜਾ ਵੜਿੰਗ, ਤੇ ਜੇ ਗੱਲਬਾਤ ਕਰੀਏ ਤਾਂ ਟਿਕਟ ਵੀ ਰਾਜਾ ਵੜਿੰਗ ਦੀ। ਸੋ ਕਿਸੇ ਪਾਸੋਂ ਵੀ ਘਾਟੇ ਦਾ ਸੌਦਾ ਨਹੀਂ ਹੈਗਾ ਤੁਹਾਡੇ ਲਈ।
ਨਹੀਂ, ਇਹ ਕੋਈ ਪਹਿਲੀ ਵਾਰ ਤਾਂ ਨਹੀਂ ਹੋਇਆ ਕਿ ਪੰਜਾਬ ਕਾਂਗਰਸ ਦਾ ਪ੍ਰੈਜ਼ੀਡੈਂਟ ਇਲੈਕਸ਼ਨ ਲੜ ਰਿਹਾ। ਪਹਿਲਾਂ ਵੀ ਹਰ ਵਾਰੀ ਲੜਦੇ ਰਹੇ ਹੈ। ਪ੍ਰਧਾਨ ਹਮੇਸ਼ਾ ਹੀ ਲੜਦੇ ਰਹੇ ਹੈ। ਇਹ ਕੋਈ ਨਵੀਂ ਗੱਲ ਨਹੀਂ ਗੀ। ਇਹ ਤਾਂ ਐਵੇਂ ਤੁਸੀਂ ਗੱਲ ਬਣਾਤੀ। ਜਿਹੜਾ ਪੰਜਾਬ ਕਾਂਗਰਸ ਦਾ ਪ੍ਰੈਜ਼ੀਡੈਂਟ ਪਹਿਲਾਂ ਵੀ ਹੁੰਦਾ ਸੀ, ਉਹ ਐਮਐਲਏ ਵੀ ਹੁੰਦਾ ਸੀ, ਪ੍ਰਧਾਨ ਵੀ ਹੁੰਦਾ ਸੀ, ਇਲੈਕਸ਼ਨ ਵੀ ਲੜਦਾ ਸੀ। ਇਹ ਤਾਂ ਇੱਕ ਵੈਸੀ ਚੱਲਦੀ ਆ ਰਹੀ ਨੀਤੀ ਹੈ ਸ਼ੁਰੂ ਤੋਂ ਹੀ। ਪ੍ਰਧਾਨ ਹਮੇਸ਼ਾ ਇਹੀ ਸਥਿਤੀ ਰਹੀ ਹੈ ਹਮੇਸ਼ਾ ਪ੍ਰਧਾਨ ਦੀ।
ਜੀ, ਬਿਲਕੁਲ ਠੀਕ।
ਇਹਨੂੰ ਭਾਵੇਂ ਤੁਸੀਂ ਘਿਓ 'ਚ ਕਹਿ ਲਿਓ, ਜੋ ਮਰਜ਼ੀ ਕਹਿ ਲਓ, ਪਰ ਇਹ ਕੋਈ ਨਵੀਂ ਗੱਲ ਨਹੀਂ। ਇਹ ਸ਼ੁਰੂ ਤੋਂ ਮਤਲਬ ਕਾਂਗਰਸ ਪਾਰਟੀ 'ਚ ਇਸੇ ਤਰ੍ਹਾਂ ਹੁੰਦਾ ਰਿਹਾ।
ਜੀ, ਜੇ ਗੱਲਬਾਤ ਕਰੀਏ ਤਾਂ ਤੁਹਾਡੀ, ਤੁਸੀਂ ਐਜ਼ ਏ ਉਹਨਾਂ ਦੀ ਬੈਟਰ ਹਾਫ ਵੀ ਹੋ ਔਰ ਆਧੀ ਆਬਾਦੀ ਮਤਲਬ ਫੀਮੇਲ ਸੈਕਟਰ ਨੂੰ ਤੁਸੀਂ ਲੀਡ ਕਰ ਰਹੇ ਹੋ। ਰਾਜਾ ਜੀ ਪ੍ਰੈਜ਼ੀਡੈਂਟ ਸੀਗੇ ਤੇ ਗੱਲਬਾਤ ਕਰੀਏ ਤੇ ਹਮੇਸ਼ਾ ਅਸੀਂ ਵੀ ਦੇਖਦੇ ਆਏ ਦਿਨ ਗੱਲਾਂ ਕੀਤੀਆਂ ਜਾਂਦੀਆਂ, ਵਿਧਾਨ ਸਭਾ ਹੋਵੇ, ਲੋਕ ਸਭਾ ਹੋਵੇ, ਫਿਰ ਚਾਹੇ ਪ੍ਰਾਈਮ ਮਿਨਿਸਟਰ ਕਰਨ, ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਕਰਨ, ਤੇ ਉਹ ਵੀ ਇਹ ਕਹਿੰਦੇ ਰਹਿੰਦੇ ਕਿ ਲੇਡੀਜ਼ ਨੂੰ, ਫੀਮੇਲ ਸੈਕਟਰ ਨੂੰ ਉਹਨਾਂ ਦਾ ਹੱਕ ਦਿਵਾਉਣਾ ਚਾਹੀਦਾ। ਈਵਨ ਹੁਣ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਸੰਸਦ 'ਚ ਵੀ 33% ਉਹਨਾਂ ਦਾ ਹਿੱਸਾ ਦਿੱਤਾ ਜਾਏਗਾ। ਸੋ ਮੈਂ ਇਹ ਪੁੱਛਣਾ ਚਾਹੁੰਦਾ ਕਿ ਇਸ ਚੋਣਾਂ ਦੇ ਵਿੱਚ ਇਸ ਸੀਟ 'ਤੇ ਰਾਜਾ ਵੜਿੰਗ ਹੀ ਕਿਉਂ? ਉਮੀਦਵਾਰੀ ਦੇ ਤੌਰ 'ਤੇ ਕਿਸੇ ਲੇਡੀ ਨੂੰ ਵੀ ਉਤਾਰਿਆ ਜਾ ਸਕਦਾ ਸੀ। ਈਵਨ ਜੇ ਮੈਂ ਗੱਲਬਾਤ ਕਰਾਂ ਤਾਂ ਸੁਰਖੀਆਂ 'ਚ ਤਾਂ ਸਿੱਧਾ ਸਿੱਧਾ ਇਹ ਸੀ, ਅੰਮ੍ਰਿਤਾ ਵੜਿੰਗ ਜੀ ਟਿਕਟ ਦੀ ਦਾਅਵੇਦਾਰ ਸੀਗੀ ਬਠਿੰਡਾ ਤੋਂ, ਤੇ ਜੇ ਬਠਿੰਡਾ ਤੋਂ ਨਹੀਂ ਸੀ, ਪਾਰਟੀ ਨੇ ਉਤਾਰਨਾ ਸੀ ਤਾਂ ਲੁਧਿਆਣੇ ਤੋਂ ਵੀ ਦਿੱਤਾ ਜਾ ਸਕਦਾ ਸੀ। ਤੁਹਾਨੂੰ ਹੀ ਮੌਕਾ ਕਿਉਂ ਨਹੀਂ ਦਿੱਤਾ ਗਿਆ? ਅੱਜ ਵੀ ਤਾਂ ਤੁਸੀਂ ਉਹਨਾਂ ਦੇ ਸਾਰਥੀ ਬਣ ਕੇ ਚੁਣਾਵ ਮੈਦਾਨ 'ਚ ਖੜ੍ਹੇ ਹੀ ਹੋ।
ਦੇਖੋ, ਇੱਥੇ ਜਿਹੜੀ ਟਿਕਟ ਦੀ ਗੱਲ ਹੈ ਲੁਧਿਆਣੇ ਦੀ, ਇਹ ਪਾਰਟੀ ਨੇ ਡਿਸਾਈਡ ਕਰਨਾ। ਮੈਂ ਕਦੀ ਲੁਧਿਆਣਾ ਦੇ ਵਿੱਚ ਵਿਚਰੀ ਨਹੀਂ ਸੀ, ਠੀਕ ਹੈ। ਰਾਜਾ being the president of the state, party ਨੇ ਡਿਸਾਈਡ ਕੀਤਾ ਕਿ ਇਸ ਸੀਟ ਤੇ ਪ੍ਰੈਜ਼ੀਡੈਂਟ ਨੂੰ ਉਤਾਰਿਆ ਜਾਵੇ। ਇਹਦੇ ਵਿੱਚ ਕਿਸੇ ਲੇਡੀ ਦਾ ਹੋਣਾ ਜਾਂ ਕਿਸੇ ਹੋਰ ਦਾ ਆਉਣਾ, ਮਤਲਬ ਇਹ ਸਾਰੀਆਂ ਗੱਲਾਂ ਪਾਸੇ ਸੀ। ਬੇਸਿਕਲੀ ਇਸ ਸੀਟ ਤੇ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ ਉਤਾਰਨਾ ਮੇਨ ਪ੍ਰਾਇਓਰਿਟੀ ਸਮਝੀ ਗਈ। ਤੇ I don't think ਮੇਰਾ ਇੱਥੇ ਇਹ ਗੱਲ ਵੀ ਨਹੀਂ ਹੋਣੀ ਚਾਹੀਦੀ, because ਹਾਂ, ਬਠਿੰਡੇ ਬਾਰੇ ਆਪਾਂ ਗੱਲ ਕਰ ਸਕਦੇ ਹਾਂ, ਪਰ ਲੁਧਿਆਣੇ ਵਿੱਚ ਤਾਂ ਨਹੀਂ।
ਨਹੀਂ, ਮੈਂ ਤਾਂ ਫੀਮੇਲਸ ਲਈ ਗੱਲ ਕੀਤੀ ਹੈ।
ਇਹ ਵੈਲਿਡ ਨਹੀਂ ਕੁਐਸਚਨ।
ਮੈਂ ਇੱਕ ਫੀਮੇਲ ਤੋਂ, ਜਿਹੜੀ ਅੱਜ ਸਾਰਥੀ ਬਣੀ ਹੋਈ ਹੈ ਆਪਣੇ ਹਸਬੈਂਡ ਦੀ, ਮੈਂ ਤਾਂ ਇੱਕ ਫੀਮੇਲ ਤੋਂ ਫੀਮੇਲਸ ਦੇ ਹੱਕ ਲਈ ਗੱਲ ਕੀਤੀ ਹੈ। ਮੈਂ ਤਾਂ ਇਹ ਕਿਹਾ ਹੀ ਨਹੀਂ ਕਿ ਵੈਲਿਡ ਨਹੀਂ ਹੈ, ਉਹ ਕੁਛ ਨਹੀਂ। ਸਾਨੂੰ ਤਾਂ ਜਨਤਾ ਪੁੱਛ ਰਹੀ ਹੈ ਤੇ ਅਸੀਂ ਤੁਹਾਡੇ ਅੱਗੇ ਰੱਖ ਰਹੇ ਹਾਂ।
ਦੇਖੋ, ਮੈਂ ਇਹ ਕਹੂੰਗੀ ਕਿ ਕਾਂਗਰਸ ਪਾਰਟੀ ਨੇ ਅੱਜ ਵੀ ਦੋ ਔਰਤਾਂ ਨੂੰ ਟਿਕਟ ਦਿੱਤੀ ਹੈ।
ਜੀ।
ਠੀਕ ਹੈ, ਸਾਡੇ ਬਰਾਬਰ ਆਮ ਆਦਮੀ ਪਾਰਟੀ ਵਾਲੇ ਹੈਗੇ ਨੇ, ਸਰਕਾਰ ਉਹਨਾਂ ਦੀ ਹੈ, ਪਰ ਉਹਨਾਂ ਦੇ ਕੋਲੇ ਇੱਕ ਵੀ ਲੇਡੀ ਨਹੀਂ ਜਿਹਨੂੰ ਉਹ ਕੇਪੇਬਲ ਇਨਫ ਸਮਝਣ ਤੇ ਉਹਨੂੰ ਕੰਟੈਸਟ ਕਰਨ ਦਾ ਮੌਕਾ ਦੇਣ। ਦੇਖੋ, ਸਰਕਾਰ ਉਹਨਾਂ ਦੀ ਹੈ, ਪਰ ਇੱਕ ਵੀ ਲੇਡੀ ਕਿਸੇ ਸੀਟ ਤੇ ਨਹੀਂ ਉਤਾਰੀ ਗਈ। ਕਾਂਗਰਸ ਪਾਰਟੀ ਨੇ ਅੱਜ ਵੀ ਦੋ ਉਤਾਰੀਆਂ।
ਚਲੋ ਗੱਲਬਾਤ ਕਰੀਏ ਤਾਂ ਇਹਦੇ ਵਿੱਚ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਤੁਸੀਂ ਅੱਜ ਰਾਜਨੀਤੀ ਨੂੰ ਬੜੇ ਕਲੋਜ਼ਲੀ ਫੀਲ ਕਰ ਰਹੇ ਹੋ, ਜੀ ਰਹੇ ਹੋ। ਰਾਜਨੀਤੀ ਲਾਈਫ ਦੀ ਗੱਲ ਕਰੀਏ ਤਾਂ ਹਰੇਕ ਨੂੰ ਲੱਗਦਾ ਕਿ ਬਹੁਤ ਹੀ ਚਕਾਚੌਂਧ ਵਾਲੀ ਹੈ, ਗਲੈਮਰਸ ਲਾਈਫ ਹੈ। ਇਹਦਾ ਡਾਰਕ ਪਾਰਟ ਕੀ ਹੈ ਜਿਹੜਾ ਅੰਮ੍ਰਿਤਾ ਵੜਿੰਗ ਜੀ ਫੀਲ ਕਰਦੇ ਨੇ?
ਡਾਰਕ ਪਾਰਟ, ਦੇਖੋ, ਡਾਰਕ ਪਾਰਟ ਕੋਈ ਐਸਾ ਡਾਰਕ ਪਾਰਟ ਨਹੀਂ ਹੈਗਾ। ਤੁਹਾਨੂੰ ਲੋਕ ਸੇਵਾ ਕਰਨ ਦਾ ਮੌਕਾ ਮਿਲਦਾ, ਇਦੋਂ ਅੱਛਾ ਕੋਈ ਪਲੈਟਫਾਰਮ ਨਹੀਂ।
ਜੀ।
ਹਾਂ, ਕਿਤੇ ਨਾ ਕਿਤੇ ਇਕੱਲਾਪਨ ਜ਼ਰੂਰ ਮਹਿਸੂਸ ਹੁੰਦਾ ਹੈ। ਇੱਕੋ ਹੀ ਇਹ ਹੈ ਕਿ ਜਦੋਂ ਪਰਿਵਾਰ ਇਕੱਠਾ ਨਾ ਬੈਠੇ, ਜਦੋਂ ਕਿਤੇ ਸਮਾਂ ਪਰਿਵਾਰ ਨੂੰ ਇਕੱਠਿਆਂ ਨੂੰ ਨਾ ਮਿਲੇ, ਜਦੋਂ ਕੋਈ ਮੇਜਰ ਡਿਸੀਜਨ ਲੈਣਾ ਹੋਵੇ ਤੇ ਟਾਈਮ ਇਕੱਠਿਆਂ ਨੂੰ, ਫੈਮਿਲੀ ਨੂੰ, ਉਹ ਕਿਤੇ
ਫੈਮਿਲੀ ਲਈ। ਤੇ ਜਿਹੜੇ ਆਰੋਪ ਲੱਗਦੇ ਹੈ ਜਦੋਂ ਸੇਵਾ ਕੀਤੀ ਹੋਵੇ ਮਤਲਬ ਜਿਵੇਂ ਤੁਸੀਂ ਹੁਣੇ ਕਿਹਾ ਕਿ ਆਪਾਂ ਨੂੰ ਆਪਣਾ ਟੀਚਾ ਪਤਾ ਹੋਣਾ ਚਾਹੀਦਾ ਹੈ, ਆਪਾਂ ਇਮਾਨਦਾਰੀ ਨਾਲ ਕੰਮ ਕਰੀਏ। ਜਦੋਂ ਤੁਸੀਂ ਕਿਹਾ ਕਿ ਤੁਹਾਨੂੰ, ਮੈਂ ਪੁੱਛਿਆ ਤੁਹਾਨੂੰ ਡਰ ਨਹੀਂ ਲੱਗਿਆ, ਤਾਂ ਤੁਸੀਂ ਕਿਹਾ ਕਿ ਆਪਾਂ ਨੂੰ, ਤੇ ਉਹ ਜਦੋਂ ਆਰੋਪ ਲੱਗਦੇ ਨੇ ਕੰਮ ਕੀਤਾ ਹੋਵੇ ਇਮਾਨਦਾਰੀ ਨਾਲ, ਤੇ ਜੇ ਅੱਜ ਵੀ ਮੈਂ ਅੱਜ ਦੀ ਘੜੀ 'ਚ ਵੀ ਗੱਲ ਕਰਾਂ ਤੇ ਆਪਣੇ ਹੀ ਇੱਕ ਤੁਹਾਡਾ ਬਿੱਟੂ ਵੀਰ ਉੱਧਰ ਗਿਆ, ਜਿੱਦਾਂ ਤੁਸੀਂ, ਮੈਂ ਹਮੇਸ਼ਾ ਸੁਣਦਾ, ਤੁਸੀਂ ਤੁਹਾਡੇ ਮੂੰਹੋਂ ਬਿੱਟੂ ਵੀਰ ਹੀ ਨਿਕਲਿਆ ਹਮੇਸ਼ਾ, ਵੀਰੇ ਹੀ ਨਿਕਲਿਆ।
ਨਹੀਂ।
ਪਰ ਉਹਨਾਂ ਨੇ ਤਾਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਭਰਜਾਈ ਦੇ ਹੱਥ ਦੀ ਘੜੀ ਵੀ ਦੇਖ ਲਈ ਤੇ ਉਹਦੇ ਕੋਸਟ ਵੀ ਗਿਣਾਤੀ, ਤੇ ਉਹਨਾਂ ਨੇ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਡਿਫੈਂਡਰ ਜਿਹੜੀ ਗੱਡੀ ਹੈਗੀ ਹੈ ਉਹਨਾਂ ਦੀ ਗਿਣਤੀ ਵੀ ਮਿਣਤੀ ਵੀ ਐਂ ਕਰਕੇ ਰੱਖਤੀ, ਤੇ ਮਤਲਬ ਉਦੋਂ ਉਹ ਡਾਰਕ ਪਾਰਟ ਨਹੀਂ ਲੱਗਿਆ?
ਸਭ ਤੋਂ ਪਹਿਲੀ ਗੱਲ, ਸਭ ਤੋਂ ਵੱਡੀ ਗੱਲ, ਬਿੱਟੂ ਵੀਰ ਜੀ ਜਿਉਂਦੇ ਵਸਦੇ ਰਹਿਣ।
ਅੱਜ ਹੱਸੀ 'ਚ ਛੁਪਾਣਾ ਨਹੀਂ ਹੈ ਦਰਦ। ਜੀ।
ਸ਼ੁਰੂ ਮੈਂ ਇੱਥੋਂ ਕਰੂੰਗੀ।
ਜੀ।
ਮੇਰਾ ਵੱਡਾ ਭਰਾ ਹੈ, ਜਿਉਂਦਾ ਵਸਦਾ ਰਵੇ।
ਜੀ।
ਪਰ ਗੱਲ ਇਹ ਹੈ ਕਿ ਅਸੀਂ ਸਿਆਸੀ ਵਿਰੋਧੀ ਬਣ ਗਏ ਹਾਂ। ਕਦੀ ਸੋਚਿਆ ਨਹੀਂ ਸੀ, ਪਰ ਅੱਜ ਪਾਰਟੀ ਨੂੰ ਇਹ ਸੀਟ ਜਿੱਤ ਕੇ ਦੇਣੀ ਹੈ, ਜਿਵੇਂ ਮਰਜ਼ੀ ਜਿੱਤ ਕੇ ਦੇਈਏ।
ਜੀ।
ਠੀਕ ਹੈ, ਪਰ ਜਿਹੜਾ ਲਿਆਕਤ ਦਾ ਮਿਆਰ ਹੈ, ਉਹ ਕਿਸੇ ਵੀ ਕੀਮਤ ਤੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਾ ਮੈਂ ਕਦੀ ਗਿਰਨ ਦਿੱਤਾ ਆਪਦਾ, ਨਾ ਮੈਂ ਗਿਰਨ ਦਿਆਂ। ਬਿੱਟੂ ਵੀਰ ਭਾਵੇਂ ਘੜੀਆਂ ਵੇਖੀ ਜਾਣ ਮੇਰੀਆਂ, ਭਾਵੇਂ ਬਿੱਟੂ ਵੀਰ ਗੱਡੀਆਂ ਵੇਖੀ ਜਾਣ। ਬਿੱਟੂ ਵੀਰ, ਤੁਸੀਂ ਪਹਿਲਾਂ ਵੀ ਵੇਖਦੇ ਸੀ, ਤੁਸੀਂ ਅੱਜ ਵੀ ਵੇਖਦੇ ਹੋ।
ਜੀ।
ਇਹ ਕੋਈ ਗੱਲਾਂ ਕਰਨ ਵਾਲੀਆਂ? ਤੁਸੀਂ ਮੁੱਦੇ ਦੀ ਗੱਲ ਕਰੋ, ਤੁਸੀਂ ਕੰਮ ਦੀ ਗੱਲ ਕਰੋ, ਤੁਸੀਂ ਲੁਧਿਆਣੇ ਲਈ ਕੀ ਕੀਤਾ ਤੇ ਕੀ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ, ਮੈਨੂੰ ਤਾਂ ਇਸ ਗੱਲ ਦਾ ਜਵਾਬ ਦੇ ਦਿਓ। ਆਪਾਂ ਇਸ ਮੁੱਦੇ ਤੇ ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ। ਮੁੱਦੇ ਦੀ ਗੱਲ ਕਰੋ। ਕਦੀ ਕੱਪੜੇ, ਘੜੀਆਂ, ਗੱਡੀਆਂ ਵੀ ਵੇਖੀ ਦੀਆਂ? ਇਹ ਕਿਸ ਤਰ੍ਹਾਂ ਦਾ ਵਿਰੋਧ ਹੈ ਤੇ ਇਹ ਕਿਸ ਤਰ੍ਹਾਂ ਦੀ ਸਿਆਸਤ ਹੈ?
ਇਹਨੂੰ ਤੁਸੀਂ ਕੀ ਸਮਝੋਗੇ? ਬਿੱਟੂ ਵੀਰ ਦਾ ਤੁਹਾਡੀ ਘੜੀ ਦੇਖਣਾ, ਉਹਦੇ ਪੈਸੇ ਗਿਣਾਣਾ, ਠੀਕ ਹੈ, ਉਹ ਡਿਫੈਂਡਰ 'ਚ ਘੁੰਮਦੇ ਹੋਈ ਹੈ ਦਾ ਪ੍ਰੈਸ ਕਾਨਫਰੰਸ ਕਰਨਾ ਕਰ ਦੇਣਾ, ਇਹਨੂੰ ਕੀ ਸਮਝਦੇ ਹੋ ਤੁਸੀਂ, ਬੌਖਲਾਹਟ ਜਾਂ ਕੁਝ ਹੋਰ?
ਕੁਛ ਨਹੀਂ, ਮੈਂ ਕੁਛ ਸਮਝ ਜੀ। ਦੇਖੋ, ਮੈਂ ਤਾਂ ਬਿੱਟੂ ਵੀਰ ਨੂੰ ਇਹ ਕਹੂੰਗੀ ਕਿ ਬਿੱਟੂ ਵੀਰ, ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਕੱਪੜੇ ਪਾਏ ਹੈ ਤੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀਆਂ ਘੜੀਆਂ ਪਾਈਆਂ, ਕੋਈ ਨਵੀਆਂ ਤਾਂ ਨਹੀਂ ਪਾਉਣ ਲੱਗੇ, ਸ਼ੁਰੂ ਤੋਂ ਹੀ ਪਾਈਆਂ।
ਜੀ ਜੀ।
ਤੇ ਤੁਸੀਂ ਵੈਸੇ ਬੜੇ ਕੱਦਾਵਰ ਨੇਤਾ ਰਹੇ ਹੋ ਤੇ ਬੜੇ ਅੱਛੇ ਖਾਨਦਾਨ ਨੂੰ ਬਿਲੋਂਗ ਕਰਦੇ ਹੋ। ਤੁਹਾਡੇ ਮੂੰਹ 'ਚੋਂ ਇਹ ਜਿਹੀਆਂ ਗੱਲਾਂ ਆਪਦੇ ਭੈਣਾਂ ਭਰਾਵਾਂ ਲਈ ਸ਼ੋਭਾ ਨਹੀਂ ਦਿੰਦੀਆਂ। ਮੈਂ ਤਾਂ I think ਮੈਨੂੰ ਇਹੀ ਕਹਿਣਾ ਚਾਹੀਦਾ, ਮੈਂ ਕੁਛ ਵੀ ਮਾੜਾ ਨਹੀਂ ਕਹਿਣਾ ਚਾਹੁੰਦੀ ਬਿੱਟੂ ਬਾਈ ਨੂੰ। ਜੇ ਮੇਰੀ ਘੜੀ ਪਿੱਛੇ ਬਿੱਟੂ ਬਾਈ ਪ੍ਰੈਸ ਕਾਨਫਰੰਸ ਕਰ ਸਕਦੇ ਤਾਂ ਇਹਦਾ ਮਤਲਬ ਬਿੱਟੂ ਬਾਈ ਕੋਲ ਗੱਲ ਹੀ ਹੈ ਨਹੀਂ ਕੋਈ ਕਰਨ ਨੂੰ। ਮੈਨੂੰ ਤਾਂ ਬਹੁਤ ਹੀ ਹੈਰਾਨੀ ਹੋ ਰਹੀ ਹੈ ਇਸ ਗੱਲ 'ਤੇ।
ਤੁਹਾਨੂੰ ਪਤਾ ਨਹੀਂ ਸੀਗਾ ਮੇਰੇ ਦੱਸਣ ਤੋਂ ਪਹਿਲਾਂ?
ਨਹੀਂ, ਮੈਨੂੰ ਨਹੀਂ ਸੀ ਪਤਾ, ਮੈਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਆ।
ਸਪੈਸ਼ਲੀ ਤੁਹਾਡੀ ਘੜੀ ਬੋਲੀ ਗਈ ਹੈ ਸਪੈਸ਼ਲੀ। ਇਹ ਨਹੀਂ ਹੋ ਸਕਦਾ, ਤੁਹਾਡੀ ਇੰਟੈਲੀਜੈਂਸ ਦਾ ਸਾਨੂੰ ਵੀ ਪਤਾ ਕਿ ਅੰਮ੍ਰਿਤਾ ਵੜਿੰਗ ਦੀ ਬਹੁਤ ਤਗੜੀ ਹੈਗੀ ਹੈ, ਇਹ ਨਹੀਂ ਹੈ, ਪਰ ਤੁਸੀਂ ਇਹ ਗੱਲ ਹੋਰ ਹੈ ਕਿ ਦਰਦ ਤੁਸੀਂ ਹਾਸੀ 'ਚ ਛੁਪਾ ਲਿਆ ਪਿੱਛੇ।
ਨਹੀਂ, ਓਨੈਸਟਲੀ ਦੱਸਾਂ ਤਾਂ ਮੇਰੇ 'ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ। ਦੇਖੋ, ਮੇਰੇ 'ਤੇ ਬਿਲਕੁਲ ਹੀ ਅਸਰ ਨਹੀਂ।
ਉਹ ਮੈਂ ਮੰਨ ਗਿਆ ਜੀ, ਅਸਰ ਨਹੀਂ।
ਦੇਖੋ, ਕੋਈ ਸੋਲੀਟੇਅਰਸ ਪਾ ਲੇ, ਕੋਈ ਮਹਿੰਗੀ ਜੂਲਰੀ ਪਾ ਲੇ, ਲੇਡੀਜ਼ ਪਾਉਂਦੀਆਂ। ਹੁਣ ਮੈਂ ਇਹ ਤਾਂ ਨਹੀਂ ਬਿੱਟੂ ਵੀਰ ਨੂੰ ਕਹੂੰਗੀ ਕਿ ਤੁਹਾਡੀ ਵਾਈਫ ਪਾਉਂਦੀ ਹੈ।
ਹਾਂ
ਨੋ, ਮੇਰੀ ਤਾਂ ਭੈਣ ਹੈ, ਡੈਫੀਨੇਟਲੀ ਭੈਣ ਪਾਉਂਦੇ ਹੋਣਗੇ, ਸਾਰੇ ਹੀ ਪਾਉਂਦੇ, ਕੌਣ ਨਹੀਂ ਪਾਉਂਦਾ?
ਹੂੰ ਹੂੰ ਨਹੀਂ ਪਾਉਂਦੇ ਤਾਂ ਲੈ ਕੇ ਦਿਓ, ਹੈ ਨਾ
ਨਹੀਂ ਪਾਉਂਦੇ, ਡੈਫੀਨੇਟਲੀ ਪਾਉਂਦੇ, ਕਿਉਂ ਨਹੀਂ ਪਾਉਂਦੇ ਜੀ? ਪਾਉਂਦੇ ਆ, ਸਾਰੇ ਹੀ ਪਾਉਂਦੇ ਆ। ਮੈਂ ਕਿਸੇ ਦਾ ਨਾਮ ਨਹੀਂ ਲੈ ਰਹੀ, ਮੈਂ ਕਿਸੇ ਦਾ ਨਾਮ ਨਹੀਂ ਲੈਂਦੀ।
ਜੀ। ਹੂੰ
ਉਹ ਔਰਤਾਂ ਸ਼ੁਰੂ ਤੋਂ ਗਹਿਣੇ ਪਾਉਂਦੀਆਂ ਆਈਆਂ, ਸਾਡੇ ਦੇਸ਼ 'ਚ ਕੋਈ ਨਵੀਂ ਗੱਲ ਥੋੜ੍ਹੀ ਹੈ ਇਹ।
ਬਿਲਕੁਲ ਠੀਕ ਹੈ
ਜਦੋਂ ਕੁੜੀ ਵਿਆਹੀ ਜਾਂਦੀ ਹੈ, ਉਹਦੇ ਮਾਂ-ਬਾਪ ਵੀ ਦਿੰਦੇ, ਉਹਦੇ ਸਹੁਰੇ ਵੀ ਦਿੰਦੇ ਹੈ।
ਜੀ।
ਤੇ ਭਾਈ ਮਾਂ ਪਿਓ ਨੇ ਵਿਆਹਾਂ 'ਚ ਬੜਾ ਕੁਝ ਦਿੱਤਾ, ਕੋਈ ਇੱਕ ਚੀਜ਼ ਦਿੱਤੀ ਹੈ?
ਜੀ
ਤੇ ਮੇਰੀ ਘੜੀ ਨੂੰ ਇੰਨਾ ਨਾ ਪਰਖੋ, ਹੋਰ ਵੀ ਬੜਾ ਕੁਛ ਹੈ। ਜੇ ਇਸੇ ਤੇ ਪ੍ਰੈਸ ਕਾਨਫਰੰਸ ਕਰਨੀ ਹੈ ਤੇ ਮੈਂ ਅੰਦਰੋਂ 10 ਚੀਜ਼ਾਂ ਮੇਰੇ ਵੀਰ ਮੈਂ ਤੁਹਾਨੂੰ ਹੋਰ ਕੱਢ ਕੇ ਵਿਖਾ ਦਿੰਨੀ ਹੈ।
ਜੀ
ਜੇ ਇਸੇ ਗੱਲ ਤੇ ਤੁਹਾਡੀ ਪ੍ਰੈਸ ਕਾਨਫਰੰਸ ਚੱਲਦੀ ਹੈ ਤਾਂ ਮੇਰੇ ਕੋਲ ਹੋਰ ਵੀ ਚੀਜ਼ਾਂ ਬਹੁਤ ਹੈ, ਪਲੀਜ਼ ਮੈਂ ਦੇ ਦੂੰਗੀ ਜੇ ਚਾਹੀਦੀਆਂ ਹੋਈਆਂ ਤਾਂ।
ਜੀ ਜੀ ਜੀ। ਮੈਡਮ, ਇੱਕ ਅਗਲਾ ਕੁਐਸਚਨ, ਮਮਤਾ ਵੱਡੀ ਜਾਂ ਰਾਜਨੀਤੀ? ਅੱਜ ਮੇਰਾ ਕੁਐਸਚਨ ਹਜੇ ਇਹ ਹੈ ਕਿ ਮਮਤਾ ਵੱਡੀ ਜਾਂ ਰਾਜਨੀਤੀ ਤੁਹਾਡੇ ਲਈ ਬਹੁਤ ਚੁਣੌਤੀ ਹੈ।
ਓਕੇ,
ਅੱਜ ਤੁਸੀਂ ਸਾਰਥੀ ਬਣ ਕੇ ਵੜਿੰਗ ਜੀ ਦੀ ਕਮਾਨ ਸੰਭਾਲੀ ਬੈਠੇ ਔਰ ਖੁਦ ਚੋਣ 'ਚ ਅਸੀਂ ਦੇਖ ਰਹੇ ਹਾਂ, ਤਪਦੀ ਧੁੱਪ 'ਚ ਅੰਮ੍ਰਿਤਾ ਵੜਿੰਗ ਹਾਸੇ ਦੇ ਨਾਲ ਐ ਪੂਰਾ ਚੋਣ ਪ੍ਰਚਾਰ ਕਰ ਰਹੀ ਹੈ। ਉੱਥੇ ਬੱਚੇ, ਕਿਉਂਕਿ ਵੜਿੰਗ ਸਾਹਿਬ ਆਪ ਬੋਲਦੇ ਆ ਹਰ ਜਗ੍ਹਾ 'ਤੇ ਕਿ ਮੈਂ ਬੜੀ ਛੋਟੀ ਉਮਰ 'ਚ ਸੀ ਜਦੋਂ ਮੇਰੇ ਮੰਮੀ ਡੈਡੀ ਚਲੇ ਗਏ।
ਜੀ ਜੀ
ਠੀਕ ਹੈ, ਤੇ ਮਾਂ ਪਿਓ ਤੋਂ ਬਾਅਦ ਜੇ ਕੋਈ ਸਿਰ 'ਤੇ ਹੁੰਦਾ ਤੇ ਦਾਦਾ ਦਾਦੀ ਹੁੰਦੇ, ਜਿਨ੍ਹਾਂ ਦੇ ਹਵਾਲੇ ਜਿਹੜੇ ਸਭ ਤੋਂ ਜ਼ਿਆਦਾ ਸਾਡੇ ਗਾਈਡਰ ਹੁੰਦੇ ਆ, ਫਾਊਂਡੇਸ਼ਨ ਹੁੰਦੇ। ਸੋ ਅੱਜ ਬੱਚਿਆਂ ਲਈ ਕਿੱਦਾਂ ਮਹਿਸੂਸ ਕਰਦੇ?
ਦੇਖੋ, ਜਿੱਥੋਂ ਤੱਕ ਤਾਂ ਰਾਜਨੀਤੀ ਦਾ ਤੇ ਮਮਤਾ ਦਾ ਸਵਾਲ ਹੈ, ਜਿੱਥੋਂ ਤੱਕ ਪਰਿਵਾਰ ਦਾ ਸਵਾਲ ਹੈ, ਤਾਂ ਮਮਤਾ ਮਾਂ ਦੀ ਪਹਿਲਾਂ ਹੁੰਦੀ ਹੈ। ਜਿੱਥੋਂ ਤੱਕ ਕੰਮ ਦਾ ਸਵਾਲ ਹੈ, ਉੱਥੇ ਰਾਜਨੀਤੀ ਪਹਿਲਾਂ ਹੈ। ਸੋ ਦੋ ਅੱਡ ਅੱਡ ਫੀਲਡਸ ਹੈ। ਪਰਿਵਾਰ ਦੇ ਵਿੱਚ ਮਮਤਾ ਪਹਿਲਾਂ ਹੈ, ਕੰਮ ਦੇ ਵਿੱਚ ਰਾਜਨੀਤੀ ਪਹਿਲਾਂ ਹੈ।
ਪਰ ਦੇਸ਼ ਨਿਰਮਾਣ ਲਈ ਰਾਜਨੀਤੀ ਜ਼ਰੂਰੀ ਹੈ, ਜਿਹਦੇ ਲਈ ਰਾਜਾ ਜੀ ਅੱਗੇ ਆਏ, ਤੁਸੀਂ ਸਾਰਥੀ ਬਣ ਗਏ।
ਬਿਲਕੁਲ।
ਤੇ ਦੇਸ਼ ਜਦੋਂ ਪਰਿਵਾਰ ਆ ਗਿਆ ਤੇ ਇੱਕ ਪਾਸੇ ਦੇਸ਼ ਹੈ, ਉਦੋਂ
ਦੋਵਾਂ ਦਾ ਕੰਬੀਨੇਸ਼ਨ ਜ਼ਰੂਰੀ ਹੈ। ਜਦੋਂ ਉਹ ਗੱਲ ਆ ਗਈ ਤਾਂ ਫਿਰ ਦੋਵਾਂ ਦਾ ਕੰਬੀਨੇਸ਼ਨ ਜ਼ਰੂਰੀ ਹੈ। ਦੇਖੋ, ਮਾਂ ਦੇ ਅੰਦਰੋਂ ਮਮਤਾ ਦੁਨੀਆ ਦੀ ਕੋਈ ਤਾਕਤ ਨਹੀਂ ਕੱਢ ਸਕਦੀ। ਠੀਕ ਹੈ, ਇਹ ਇਹਨਾਂ ਦੋਵਾਂ ਦਾ ਕੰਬੀਨੇਸ਼ਨ ਲੈ ਕੇ ਹਮੇਸ਼ਾ ਚੱਲਦੀ ਰਹੀ ਹੈ। ਆਪਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬੱਚੇ ਇਗਨੋਰ ਨਾ ਹੋਣ। ਔਰ ਮੈਂ ਜਦੋਂ ਕੈਂਪੇਨ ਕਰਕੇ ਵਾਪਸ ਜਾਂਦੀ ਹਾਂ ਤਾਂ ਮੈਂ ਆਪਦਾ ਸਮਾਂ ਬੱਚਿਆਂ ਨਾਲ ਰੋਜ਼ ਬਤੀਤ ਕਰਦੀ ਹਾਂ। ਭਾਵੇਂ ਮੈਂ ਰਾਤ ਨੂੰ 12 ਵਜੇ ਜਾਵਾਂ, ਮੈਂ ਰੋਜ਼ ਬੱਚਿਆਂ ਨਾਲ ਸੌਣ ਤੋਂ ਪਹਿਲਾਂ ਕੋਈ ਅੱਧਾ ਘੰਟਾ ਜ਼ਰੂਰ ਸਪੈਂਡ ਕਰਦੀ ਹਾਂ। ਸਵੇਰੇ ਆਉਣ ਤੋਂ ਪਹਿਲਾਂ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਆਪਦੇ ਬੱਚਿਆਂ ਨਾਲ ਬ੍ਰੇਕਫਾਸਟ ਬੈਠ ਕੇ ਕਰਾਂ। ਦੇਖੋ, ਜਸਟਿਸ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਪਰ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ, ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ। ਰਹਿ ਜਾਂਦੀਆਂ ਕਮੀਆਂ, ਪਰ ਕੀ ਕਰੀਏ, ਕੰਮ ਹੀ ਇਸ ਤਰ੍ਹਾਂ ਦੇ।
ਕਿਉਂਕਿ ਬੱਚੇ ਵੀ ਜਦੋਂ ਦੇਖਦੇ ਹੋਣਗੇ ਬਾਕੀ ਬੱਚਿਆਂ ਨੂੰ ਆਪਣੀ ਮਾਂ ਦੇ ਨਾਲ, ਅੱਜ ਕੱਲ੍ਹ ਤਾਂ ਜੇ ਹੁਣ ਗੱਲ ਕਰੀਏ ਤਾਂ ਛੁੱਟੀਆਂ ਦਾ ਦੌਰ ਹੈ, ਸਕੂਲਾਂ 'ਚ ਲੂਹ ਵਗਦੀ ਹੈ ਅਤੇ ਸਕੂਲ ਵਾਲਿਆਂ ਨੂੰ, ਸਿੱਖਿਆ ਵਿਭਾਗ ਨੂੰ ਸਮਝ ਲੱਗ ਗਿਆ ਕਿ ਲੂਹ ਵਗਦੀ ਹੈ, ਮਾਂ ਦੀ ਮਮਤਾ ਜ਼ਰੂਰੀ ਹੈ। ਅਤੇ ਇੱਥੇ ਮਾਂ ਆਲਰੇਡੀ ਉਹ ਦੇਖ ਰਹੇ ਕਿ ਸਾਡੀ ਤਾਂ ਮਾਂ ਪਹਿਲਾਂ ਹੀ ਪਿਓ ਦੀ ਸਾਰਥੀ ਬਣੀ ਹੋਈ ਹੈ, ਅਤੇ ਫਿਰ ਕਿਤੇ ਨਾ ਕਿਤੇ ਤਾਂ ਫੀਲ ਹੁੰਦਾ ਹੀ ਹੋਏਗਾ ਕਿ ਅੱਜ ਮਾਂ, ਉਹ ਹਲਕਾ ਜਦ ਉਹ ਨਿਕਲਦਾ ਹੋਣਾ ਮਾਂ, ਅਤੇ ਉਦੋਂ ਮਾਂ ਨੂੰ ਟਿੱਸ ਤਾਂ ਵੱਜਦੀ ਹੋਣੀ।
ਨਹੀਂ, ਦੇਖੋ, ਇਹ ਕੋਈ ਪਹਿਲੀ ਇਲੈਕਸ਼ਨ ਨਹੀਂ ਮੈਂ ਇਸ ਤਰ੍ਹਾਂ ਕਰ ਰਹੀ ਹਾਂ। ਸ਼ੁਰੂ ਤੋਂ ਇਸੇ ਤਰ੍ਹਾਂ ਹੀ ਕੰਮ ਕੀਤਾ, ਜ਼ਿੰਦਗੀ ਭਰ ਜੋ ਮੈਰਿਜ ਹੋਈ ਹੈ ਮੈਂ ਇਸੇ ਤਰ੍ਹਾਂ ਹੀ ਕੰਮ ਕੀਤਾ ਹੈ। ਸਾਰਥੀ ਬਣ ਕੇ ਹਰ ਫੀਲਡ ਦੇ ਵਿੱਚ ਜਿੱਥੇ ਜਿੱਥੇ ਲੋੜ ਪਈ ਹੈ ਮੈਂ ਆਪਦਾ 100% ਦੇਣ ਦੀ ਕੋਸ਼ਿਸ਼ ਕੀਤੀ ਹੈ ਅਤੇ ਜ਼ਿੰਦਗੀ ਭਰ ਇਸੇ ਤਰ੍ਹਾਂ ਦਿੰਦੀ ਰਹੂੰਗੀ। ਔਰ ਮੇਰੇ ਬੱਚਿਆਂ ਨੂੰ ਮੈਨੂੰ ਲੱਗਦਾ ਆਦਤ ਵੀ ਪੈ ਗਈ ਹੈ ਕਿ ਮੰਮਾ ਦੀਆਂ ਇਹ ਰਿਸਪੋਂਸੀਬਿਲਿਟੀਜ਼ ਹੈ ਅਤੇ ਮੰਮਾ ਨੂੰ ਇਹ
ਨਹੀਂ, ਗੁਜ਼ਾਰਾ ਤਾਂ ਮੈਡਮ ਹੋ ਹੀ ਜਾਂਦਾ ਹੈ, ਗੁਜ਼ਾਰਾ ਤਾਂ ਰੁਕਦਾ ਹੀ ਨਹੀਂ। ਉਹ ਕਹਿੰਦੇ ਦੇਸ਼ ਜੇ ਸ਼੍ਰੀਮਤੀ ਇੰਦਰਾ ਗਾਂਧੀ ਨਹੀਂ ਰਹੇ ਤਾਂ ਇਹ ਥੋੜ੍ਹੀ ਕਿ ਦੇਸ਼ ਨਹੀਂ ਚੱਲਿਆ। ਉਸ ਤੋਂ ਬਾਅਦ ਰਾਜੀਵ ਗਾਂਧੀ ਜੀ ਨੇ ਵੀ ਚਲਾਇਆ, ਉਸ ਤੋਂ ਬਾਅਦ ਅੱਜ ਸੋਨੀਆ ਗਾਂਧੀ ਜੀ ਨੇ ਵੀ ਚਲਾਇਆ ਅਤੇ ਫਿਰ ਹੁਣ ਰਾਹੁਲ ਗਾਂਧੀ ਜੀ ਵੀ ਕਰ ਹੀ ਰਹੇ ਹੈ। ਗੁਜ਼ਾਰਾ ਤਾਂ ਹੋ ਹੀ ਜਾਂਦਾ, ਪਰ ਸਾਡਾ ਤਾਂ ਸਵਾਲ ਸੀਗਾ ਕਿ ਫਿਰ ਵੀ ਇੱਕ ਤਾਂ ਹੀ ਮੈਂ ਪੁੱਛਿਆ।
ਦੇਖੋ, ਕਿਤੇ ਨਾ ਕਿਤੇ ਜਿਹੜੀ ਕਮੀ ਰਹਿੰਦੀ ਹੈ, ਉਹ ਤਾਂ ਫਿਰ ਹੈਗੀ, ਉਹਦਾ ਕੀ ਹੱਲ ਕਰ ਸਕਦੇ ਹਾਂ, ਹੈ ਨਾ? ਉਹ ਕਮੀ ਤਾਂ ਰਹਿੰਦੀ ਹੈ, ਪਰ ਮੈਂ ਫਿਰ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਫਿਰ ਵੀ
ਨਹੀਂ, ਇੱਥੇ ਥੋੜ੍ਹੀ ਜ਼ਿਆਦਾ ਹੋ ਗਈ ਨਾ, ਮਾਂ ਸਾਰਥੀ ਬਣ ਗਈ ਅਤੇ ਦਾਦਾ ਦਾਦੀ ਹੈ ਨਹੀਂ, ਸੋ ਫਿਰ ਉੱਥੇ ਬੱਚੇ ਥੋੜ੍ਹਾ ਜਿਹਾ।
ਉੱਥੇ ਮੈਂ ਇਹ ਕਹੂੰਗੀ ਕਿ ਮੇਰੇ ਮਦਰ ਨੇ, ਪਹਿਲਾਂ ਮੇਰੇ ਡੈਡ ਹੁੰਦੇ ਸੀ, ਹੁਣ ਹੈ ਨਹੀਂ, ਪਰ ਮੇਰੇ ਮੋਮ ਡੈਡ ਨੇ ਮੇਰੇ ਬੱਚਿਆਂ ਨੂੰ ਪਾਲਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ। ਜੀ। ਜੀ।
ਅੱਜ ਵੀ ਜਦੋਂ ਮੈਂ ਘਰੇ ਨਹੀਂ ਹੁੰਦੀ ਤਾਂ ਮੇਰੇ ਮੋਮ ਮੇਰੇ ਬੱਚਿਆਂ ਨੂੰ ਦੇਖਦੇ ਹੈ ਅੱਜ ਵੀ।
ਜੀ। ਓਕੇ ਓਕੇ, ਮਤਲਬ ਨਾਨਾ ਨਾਨੀ ਨੇ ਉਹ ਜਗ੍ਹਾ।
ਉਹ ਹਾਂਜੀ, ਨਾਨਾ ਨਾਨੀ ਨੇ ਆਪਦਾ 100% ਦਿੱਤਾ ਸਾਡੇ ਪਰਿਵਾਰ ਨੂੰ, 100% ਦਿੱਤਾ।
ਜੀ ਜੀ, ਵੈਰੀ ਗੁੱਡ।
ਮੇਰੇ ਮੋਮ ਤਾਂ ਅੱਜ ਵੀ ਜਦੋਂ ਮੈਂ ਘਰੇ ਨਹੀਂ ਹੁੰਦੀ ਤਾਂ ਮੇਰੇ ਮੋਮ ਹੀ ਦੇਖਦੇ ਆ ਸਾਰਾ ਕੁਛ।
ਜੀ। ਬਿਲਕੁਲ ਠੀਕ ਹੈ ਜੀ। ਚਲੋ ਮੈਡਮ, ਹੁਣ ਪੋਲਿਟਿਕਸ ਦੇ ਵਿੱਚ ਇੱਕ ਨੋ ਪੋਲਿਟਿਕਸ ਦੀ ਗੱਲ ਹੋ ਜਾਵੇ, ਜੇ ਗੱਲਬਾਤ ਕਰੀਏ, ਅਮਰਿੰਦਰ ਰਾਜਾ ਵੜਿੰਗ, ਇਹ ਤਾਂ ਤੁਹਾਡੇ ਆਈਡੀਅਲ, ਤੁਹਾਡੇ ਉਹ ਕਹਿੰਦੇ ਬੈਟਰ ਹਾਫ, ਜੇ ਉਹ ਤੁਸੀਂ ਉਹਨਾਂ ਦੇ ਬੈਟਰ ਹਾਫ ਹੋ ਤਾਂ ਉਹ ਵੀ ਤੁਹਾਡੇ ਬੈਟਰ ਹਾਫ ਹੈ। ਇਹਨਾਂ ਤੋਂ ਇਲਾਵਾ ਪੋਲਿਟਿਕਸ ਦੇ ਵਿੱਚ ਤੁਸੀਂ ਇੱਕ ਆਈਡੀਅਲ ਪੋਲੀਟੀਸ਼ੀਅਨ ਇੰਡੀਆ ਦੇ ਵਿੱਚ ਕਿਹਨੂੰ ਦੇਖਦੇ ਹੋ, ਕਿਹਨੂੰ ਸਮਝਦੇ ਹੋ?
ਦੇਖੋ, ਮੇਰੇ ਲਈ ਨਾ ਲਿਆਕਤ ਬਹੁਤ ਇੰਪੋਰਟੈਂਟ ਹੈ, ਮੈਨਰਿਜ਼ਮਸ ਬੜੇ ਇੰਪੋਰਟੈਂਟ ਹੈ।
ਜੀ। ਜੀ।
Manmohan Singh ji, I admire Manmohan Singh ji for the statesperson that he is.
ਜੀ। ਜੀ।
I admire Sonia ji.
ਜੀ।
ਮਤਲਬ ਦੇਖੋ ਨਾ ਕਿੰਨਾ ਠਹਿਰਾਵ ਹੈ, ਕਿੰਨਾ ਕੁਛ ਵਿਰੋਧੀਆਂ ਨੇ ਕਿੰਨਾ ਕੁਛ ਕਿਹਾ ਉਹਨਾਂ ਨੂੰ, ਕਿੰਨਾ ਸਬਰ ਹੈ, ਕਿੰਨਾ ਜਰਿਆ ਉਹਨਾਂ ਨੇ, ਪਰ ਆਪਦੀ ਆਵਾਜ਼ ਕਦੀ ਉੱਚੀ ਨਹੀਂ ਕੀਤੀ।
ਜੀ। ਜੀ।
ਕਿੰਨਾ ਕੁਛ ਹੋ ਗਿਆ, ਕਦੀ ਆਪਦੀ ਜ਼ੁਬਾਨ 'ਚੋਂ ਅਪਸ਼ਬਦ ਨਹੀਂ ਕੱਢਿਆ।
ਜੀ। ਜੀ। ਜੀ।
ਮੈਂ ਇਹਨਾਂ ਗੱਲਾਂ ਦੀ, ਮੈਂ ਤਾਂ ਸੋਨੀਆ ਜੀ ਦੀ ਕਾਇਲ ਹਾਂ ਇਹਨਾਂ ਆਦਤਾਂ ਦੀ।
ਜੀ।
ਮਤਲਬ ਅਮੇਜ਼ਿੰਗ, ਅਮੇਜ਼ਿੰਗ, ਬਿਯੋਂਡ ਇਮੈਜੀਨੇਸ਼ਨ ਜੋ ਉਹਨਾਂ ਨੇ ਸਾਡੇ ਦੇਸ਼ ਲਈ ਕੀਤਾ ਹੈ।
ਜੀ। ਜੀ।
ਇਵਨ ਰਾਹੁਲ ਗਾਂਧੀ ਜੀ, ਇਵਨ ਰਾਹੁਲ ਗਾਂਧੀ ਜੀ, ਤੁਸੀਂ ਦੇਖੋ ਨਾ ਕਿੰਨਾ ਕਿੰਨਾ ਅਟੈਕ ਵਿਰੋਧੀ ਕਰਦੇ ਰਹੇ ਹੈ, ਕਿੰਨਾ ਅਟੈਕ ਕਰਦੇ ਰਹੇ ਹੈ।
ਜੀ। ਜੀ।
ਸੰਸਦ ਦੀ ਉਹਨਾਂ ਦੀ ਮੈਂਬਰਸ਼ਿਪ ਰੱਦ ਕਰਨ ਦੀ ਕੋਸ਼ਿਸ਼ ਕੀਤੀ, ਵਿਰੋਧੀਆਂ ਨੇ ਇਲਜ਼ਾਮ ਲਾਏ, ਪਰ ਫਿਰ ਵੀ ਦੇਖੋ ਸੱਚ ਬੁਲੰਦ ਹੈ।
ਹੂੰ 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 ਉਹਨਾਂ ਨੂੰ ਕਈ ਤਰ੍ਹਾਂ ਦੇ ਨਾਮ ਦੇ ਦਿੱਤੇ ਗਏ,
ਕਿੰਨੇ ਤਰ੍ਹਾਂ ਦੇ ਨਾਮ ਦਿੱਤੇ ਗਏ, ਕਿੰਨਾ ਉਹਨਾਂ ਨੂੰ ਮਤਲਬ ਮਜ਼ਾਕ ਉਡਾਇਆ ਗਿਆ, ਕਿੰਨਾ ਕੁਝ ਕੀਤਾ ਵਿਰੋਧੀਆਂ ਨੇ, ਪੂਰੀ ਕੋਸ਼ਿਸ਼ ਕੀਤੀ, ਠੀਕ ਹੈ।
ਮਜ਼ਾਕ ਉਡਾਇਆ ਗਿਆ, ਮੀਮਸ ਬਣਾਏ ਗਏ ਉਹਨਾਂ ਦੇ। ਜੀ। ਜੀ। ਜੀ।
ਪਰ ਜੇ ਇਹੀ ਕੁਛ ਨਰਿੰਦਰ ਮੋਦੀ ਜੀ ਨੂੰ ਕਿਹਾ ਜਾਵੇ, ਤੁਸੀਂ ਇਮੈਜਿਨ ਆਪ ਹੀ ਕਰ ਸਕਦੇ ਹੋ ਕਿ ਉਹਨਾਂ ਤੇ ਕੀ ਬੀਤੂਗੀ ਔਰ ਉਹ ਕਿਸ ਤਰ੍ਹਾਂ ਰਿਐਕਟ ਕਰਨਗੇ। ਸੋ ਬੜਾ ਕੁਝ ਸਿੱਖਣ ਵਾਲਾ ਹੈ ਵਿਰੋਧੀ ਦਾ। ਦੇਖੋ, ਵਿਰੋਧੀਆਂ ਦਾ ਤਾਂ ਕੰਮ ਹੁੰਦਾ ਵਿਰੋਧ ਕਰਨਾ, ਚੰਗਾ ਮਾੜਾ ਬੋਲਣਾ, ਪਰ ਉਸ ਵਰਸਟ ਸਿਚੁਏਸ਼ਨ ਚੋਂ ਕਿਵੇਂ ਤੁਸੀਂ ਕਿਵੇਂ ਉੱਭਰ ਕੇ ਨਿਕਲਦੇ ਹੋ, ਇਹ ਲਿਆਕਤ ਹੈ।
ਜੀ। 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 ਮੈਡਮ, ਤੁਸੀਂ ਬਹੁਤ ਚੰਗੀ ਗੱਲ ਕੀਤੀ, ਤੁਸੀਂ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਦਾ ਨਾਮ ਲਿੱਤਾ, ਬਹੁਤ ਰਿਸਪੈਕਟਡ ਆ, ਪੂਰੇ ਵਰਲਡ ਨੇ ਉਹਨਾਂ ਦੀ ਤਾਂ ਕਾਬਲੀਅਤ ਨੂੰ ਸਰਾਹਾ। ਪਰ ਮੈਂ ਪੁੱਛਣਾ ਚਾਹੁੰਦਾ, ਮੈਨੂੰ ਤੁਹਾਡੀ ਗੱਲ ਤੋਂ ਹੀ ਆਇਆ ਕਿ ਜਦੋਂ ਉਹਨਾਂ ਨੇ ਇੰਨੇ ਚੰਗੇ ਕੰਮ ਕੀਤੇ, ਇੰਨੇ ਵਿਜ਼ਨਰੀ ਸੀਗੇ, ਪੂਰਾ ਵਰਲਡ ਉਹਨਾਂ ਨੂੰ ਐਡਮਾਇਰ ਕਰਦਾ ਸੀ, ਫਿਰ ਕਾਂਗਰਸ ਦੇ ਕੈਂਪੇਨ 'ਚ ਕਿਤੇ ਕਿਉਂ ਨਹੀਂ ਅਸੀਂ ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਕਿਉਂ ਨਹੀਂ ਆਪਾਂ ਉਹ ਭੁਨਾ ਪਾ ਰਹੇ? ਉਹਨਾਂ ਨੂੰ ਬੈਨੀਫਿਟ ਕਿਉਂ ਨਹੀਂ ਲੈ ਪਾ ਰਹੇ? ਉਹਨਾਂ ਨੂੰ ਕਿਉਂ ਨਹੀਂ ਉਹਦੀ ਕ੍ਰੈਡਿਟ ਕਿਉਂ ਨਹੀਂ ਲੈ ਪਾ ਰਹੇ? ਉਹਨਾਂ ਦੀ ਗੱਲਾਂ ਦੀਆਂ, ਜਿਹੜਾ ਉਹਨਾਂ ਦੇ ਟੈਨਿਓਰ 'ਚ ਅਸੀਂ ਕੰਮ ਕੀਤੇ, ਜੋ ਕੀਤੇ, ਉਹ ਕੋਈ ਵੀ ਨਹੀਂ ਕਰ ਸਕਦਾ। ਅੱਜ ਪੂਰਾ ਵਰਲਡ ਜਾਣਦਾ ਉਸ ਚੀਜ਼ ਨੂੰ। ਉਸ ਚੀਜ਼ ਦੇ ਕੈਂਪੇਨ 'ਚ ਸਾਨੂੰ ਕਿਤੇ ਨਾ ਕਿਤੇ ਉਹ ਚੀਜ਼ ਦੀ ਕਮੀ ਆ ਰਹੀ ਹੈ ਕਿ ਉਸ ਚੀਜ਼ ਨੂੰ ਆਪਾਂ ਫੋਰਸਲੀ, ਜਿਵੇਂ ਆਪਣੇ ਚੀਜ਼ਾਂ ਦਿਖਾਈ ਜਾ ਰਹੀਆਂ ਨਾ BJP ਵੱਲੋਂ ਜਾਂ ਹੋਰ ਆਪ ਵੱਲੋਂ, ਪਰ ਕਾਂਗਰਸ ਉਹਨਾਂ ਨੂੰ ਨਹੀਂ ਕਿਉਂ ਉਹ ਕਰ ਰਿਹਾ?
ਦੇਖੋ, ਕਾਂਗਰਸ ਜਦੋਂ ਦੀ ਸਾਡਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਨੇ ਇਕੱਲੇ ਕੰਮ ਕੀਤੇ ਹੈ। ਕੰਮ ਕੀਤੇ, ਸਾਡਾ ਦੇਸ਼ ਅੱਜ ਜਿੱਥੇ ਵੀ ਖੜ੍ਹਾ ਹੈ, ਉਹ ਕਾਂਗਰਸ ਪਾਰਟੀ ਦੀ ਦੇਣ ਹੈ।
ਨਹੀਂ, ਪਰ
ਹਾਂ, ਇਹ ਗੱਲ ਮੈਂ ਜ਼ਰੂਰ ਮੰਨੂਗੀ ਕਿ ਕਿਤੇ ਨਾ ਕਿਤੇ ਇਹਨਾਂ ਕੰਮਾਂ ਦਾ ਪ੍ਰਚਾਰ ਨਹੀਂ ਹੋ ਸਕਿਆ ਜਿਵੇਂ।
ਤੁਸੀਂ ਕ੍ਰੈਡਿਟ ਹੀ ਨਹੀਂ ਲੈ ਰਹੇ। ਮਨਮੋਹਨ ਸਿੰਘ ਜੀ ਨੇ ਜੋ ਜੋ ਕੰਮ ਕਰਤੇ, ਉਹਦਾ ਕ੍ਰੈਡਿਟ ਹੀ ਨਹੀਂ ਲੈ ਰਹੀ ਕਾਂਗਰਸ ਇਸ ਟਾਈਮ। ਦੇਖੋ, ਆਪਾਂ ਉਹੀ ਗੱਲ ਕਰਾਂਗੇ ਨਾ ਜੋ ਸਾਡੇ ਲੈਗੇਸੀ ਹੈ, ਤੇ ਲੈਗੇਸੀ 'ਚ ਜੋ ਮਨਮੋਹਨ ਸਿੰਘ ਜੀ ਕਰ ਗਏ, ਉਹ ਤਾਂ ਕੋਈ ਕਰ ਹੀ ਨਹੀਂ ਪਾਇਆ।
ਜੀ।
ਜਿਸ ਦੌਰਾਨ ਉਹਨਾਂ ਨੇ ਕੀਤੀ, ਉਹ ਚੀਜ਼ਾਂ ਦਾ ਕ੍ਰੈਡਿਟ ਕਿਉਂ ਨਹੀਂ ਲੈ ਰਹੀ ਕਾਂਗਰਸ? ਮਤਲਬ ਕਿਤੇ ਨਾ ਕਿਤੇ ਬੈਕ ਸਟੈਪ ਨਜ਼ਰ ਆ ਰਹੀ ਹੈ ਉੱਥੇ।
ਨਹੀਂ, ਕਿਉਂ ਨਹੀਂ ਲੈ ਰਹੀ ਕਾਂਗਰਸ? ਜਿੰਨੀਆਂ ਸਕੀਮਸ ਮਨਮੋਹਨ ਸਿੰਘ ਜੀ ਵੇਲੇ ਆਈਆਂ, ਲਾਂਚ ਕੀਤੀਆਂ ਗਈਆਂ, ਸਾਰੇ ਪ੍ਰਚਾਰ ਵਿੱਚ ਉਹੀ ਸਕੀਮਸ ਦੀ ਗੱਲ ਕੀਤੀ ਜਾ ਰਹੀ ਹੈ, ਉਸੇ ਟੈਨਿਓਰ ਦੀ ਗੱਲ ਕੀਤੀ ਜਾ ਰਹੀ ਹੈ। ਕੌਣ ਕਹਿੰਦਾ ਕਿ ਆਪਾਂ ਗੱਲ ਨਹੀਂ ਕਰ ਰਹੇ? ਸਾਰੀ ਕਾਂਗਰਸ ਪਾਰਟੀ ਜਿੰਨੀਆਂ ਲਾਸਟ ਸਕੀਮਸ ਸਰਦਾਰ ਮਨਮੋਹਨ ਸਿੰਘ ਜੀ ਦੇ ਟਾਈਮ ਤੇ ਆਈਆਂ, ਭਾਵੇਂ ਉਹ ਮਨਰੇਗਾ ਸੀ, ਭਾਵੇਂ ਫੂਡ ਸਿਕਿਉਰਿਟੀ ਬਿੱਲ ਸੀ, ਭਾਵੇਂ RTI ਸੀ, ਜਿੰਨੇ ਵੀ ਬਿੱਲਸ ਆਏ, ਠੀਕ ਹੈ, ਉਹ ਸਾਰੇ ਮਨਮੋਹਨ ਸਿੰਘ ਜੀ ਦੇ ਦੇਣ ਸੀ ਸਾਡੇ ਦੇਸ਼ ਨੂੰ। ਔਰ ਹਰ ਕੈਂਪੇਨ ਦੇ ਵਿੱਚ, ਹਰ ਸੂਬੇ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ। I think ਤੁਹਾਨੂੰ ਕਿਤੇ ਨਾ ਕਿਤੇ ਗਲਤਫਹਿਮੀ ਹੈ।
ਨਹੀਂ, ਮੈਂ ਤਾਂ ਇਹ ਕਹਿ ਰਿਹਾ ਲੈ ਰਹੇ, ਕ੍ਰੈਡਿਟ ਘੱਟ ਲੈ ਰਹੇ, ਮਤਲਬ ਉਹਨਾਂ ਫੋਰਸਲੀ। ਇੱਕ ਹੁੰਦਾ ਨਾ ਕਿ ਜੀ ਅਸੀਂ ਇੰਜਨ, ਜਿਵੇਂ ਉਹ ਕਹਿੰਦੇ ਸਾਡੀ ਡਬਲ ਇੰਜਨ ਹੈ।
ਉਹ ਤੁਸੀਂ ਪਤਾ ਕੀ ਕਹਿ ਰਹੇ ਹੋ? ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਪ੍ਰਚਾਰ ਭਾਜਪਾ ਵਾਂਗੂ ਕਿਉਂ ਨਹੀਂ ਕਰ ਰਹੇ, ਕਿਉਂਕਿ ਭਾਜਪਾ ਕੱਲਾ ਪ੍ਰਚਾਰ ਕਰਦੀ ਹੈ, ਕੰਮ ਨਹੀਂ ਕਰਦੀ। ਆਹ ਮੈਨੂੰ ਪਤਾ, ਹੁਣ ਸਮਝ ਆ ਗਈ। ਤੁਸੀਂ ਭਾਜਪਾ ਕੱਲਾ ਪ੍ਰਚਾਰ ਕਰਦੀ ਹੈ, ਕੰਮ ਕੁਝ ਵੀ ਨਹੀਂ ਕਰਦੀ।
ਨਹੀਂ, ਅਸੀਂ ਤਾਂ ਕਹਿ ਰਹੇ ਹਾਂ ਆਪਣੇ ਕੀਤੇ ਕੰਮਾਂ ਦਾ ਕ੍ਰੈਡਿਟ ਕਿਉਂ ਨਹੀਂ ਲੈ ਰਹੇ?
ਤੇ ਕਾਂਗਰਸ ਪਾਰਟੀ ਨੇ ਕੱਲੇ ਕੰਮ ਕੀਤੇ, ਉਵੇਂ ਪ੍ਰਚਾਰ। ਦੇਖੋ, ਭਾਜਪਾ ਵਾਂਗੂ ਵਾਕਈ ਨਾ ਕਾਂਗਰਸ ਪਾਰਟੀ ਝੂਠ ਵਰਗਾ ਪ੍ਰਚਾਰ ਨਹੀਂ ਕਰ ਸਕਦੀ। ਔਰ ਉੱਚੀ ਉੱਚੀ ਬੋਲ ਬੋਲ ਕੇ, ਬੋਲ ਬੋਲ ਕੇ ਜਿਹੜੀਆਂ ਸੁਵਿਧਾਵਾਂ ਲੋਕ ਆਪਦੇ ਘਰਾਂ 'ਚ ਬੈਠੇ, ਕਾਂਗਰਸ ਪਾਰਟੀ ਨੂੰ ਸੈਂਟਰ 'ਚ ਗਈ ਨੂੰ 10 ਸਾਲ ਹੋ ਗਏ, ਪਰ ਅੱਜ ਤੱਕ ਜਿੰਨੀਆਂ ਸੁਵਿਧਾਵਾਂ ਲੋਕ ਵਰਤ ਰਹੇ ਹੈ, ਉਹ ਕਾਂਗਰਸ ਦੀਆਂ ਦਿੱਤੀਆਂ ਵੀ ਹੈ। ਮਗਰਲੇ 10 ਸਾਲਾਂ ਦੇ ਵਿੱਚ ਮੋਦੀ ਜੀ ਨੇ ਇੱਕ ਚੀਜ਼ ਨਹੀਂ ਦਿੱਤੀ। ਲੋਕ ਭਲੀ ਭਾਂਤੀ ਜਾਣਦੇ ਆ। ਉਹ ਜਦੋਂ ਮੈਂ ਜਾਂਦੀ ਹਾਂ, ਮੈਨੂੰ ਕਹਿੰਦੇ ਆ ਜੀ ਇਹ ਸਾਰੀਆਂ ਸਕੀਮਾਂ 10 ਸਾਲ ਪੁਰਾਣੀਆਂ ਕਾਂਗਰਸ ਦੀਆਂ ਦਿੱਤੀਆਂ ਵੀ ਹੈ, ਮੋਦੀ ਜੀ ਨੇ ਤਾਂ ਸਾਨੂੰ ਨੋਟਬੰਦੀ ਦਿੱਤੀ ਹੈ, ਮੋਦੀ ਜੀ ਨੇ ਮਹਿੰਗਾਈ ਦਿੱਤੀ ਹੈ। ਲੋਕ ਜਾਣਦੇ ਹੈ। ਦੇਖੋ, ਭਾਜਪਾ ਵਾਂਗੂ ਪ੍ਰਚਾਰ ਕਰਨ ਦੀ ਲੋੜ ਨਹੀਂ, ਉਹ ਝੂਠਾ ਪ੍ਰਚਾਰ ਹੈ। ਲੋਕ ਅੰਡਰਸਟੈਂਡ ਕਰਦੇ ਆ ਇਸ ਗੱਲ ਨੂੰ। ਔਰ ਮੈਂ ਤੁਹਾਨੂੰ ਦੱਸਾਂ, ਤੁਸੀਂ ਦੇਖੋਗੇ ਆਉਣ ਵਾਲੀ 4 ਤਰੀਕ ਨੂੰ ਭਾਜਪਾ ਨੂੰ ਪੰਜਾਬ ਦੇ ਵਿੱਚ ਇੱਕ ਸੀਟ ਵੀ ਨਹੀਂ ਆਉਣੀ। You mark it, ਇੱਕ ਸੀਟ ਵੀ ਨਹੀਂ ਆਉਣੀ ਭਾਜਪਾ ਨੂੰ।
ਆਖਰੀ ਕੁਐਸਚਨ, ਹੁਣ ਤੁਸੀਂ ਖੁਦ ਹੀ ਗੱਲ ਛੇੜੀ ਹੈ ਮੋਦੀ ਜੀ ਦੀ, ਤਾਂ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਮਿਸਟਰ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਇੱਕ ਅੱਛਾ ਰਾਜਨੇਤਾ, ਇੱਕ ਅੱਛਾ ਪ੍ਰਸ਼ਾਸਕ, ਐਡਮਿਨਿਸਟ੍ਰੇਟਰ ਔਰ ਇੱਕ ਅੱਛਾ ਦੇਸ਼ ਭਗਤ, ਔਰ ਕੀ?
ਟੂ ਬੀ ਵੈਰੀ ਓਨੈਸਟ, ਮੈਂ ਇਹਨਾਂ ਚੋਂ ਕੁਛ ਵੀ ਨਹੀਂ ਦੇਖਦੀ।
ਮੋਦੀ ਜੀ ਨੇ ਸਾਡੇ ਦੇਸ਼ ਦੀ ਜਨਤਾ ਨੂੰ ਐਂ ਪਾਸੇ ਕਰਕੇ ਨਾ, ਜਿਵੇਂ ਹੱਥ ਨਾਲ ਆਪਾਂ ਕੋਈ ਚੀਜ਼ ਪਾਸੇ ਕਰ ਦਿੰਦੇ ਹਾਂ, ਤੇ ਸਾਡਾ ਦੇਸ਼ ਐਂ ਥਾਲ ਤੇ ਸਜਾ ਕੇ ਤੇ ਕਾਰਪੋਰੇਟਸ ਦੇ ਅੱਗੇ ਧਰਤਾ। This is what Modi ji did, right? ਕਿਹੜੀ ਦੇਸ਼ ਭਗਤੀ ਦੀ ਗੱਲ ਕਰਦੇ ਹੋ? 10 ਸਾਲਾਂ 'ਚ ਕੰਮ ਕੋਈ ਕੀਤਾ ਨਹੀਂ ਤੇ ਵੋਟਾਂ ਮੰਗੀਆਂ ਭਗਵਾਨ ਰਾਮ ਦੇ ਨਾਮ ਤੇ। ਆਪਦੇ ਆਪ ਨੂੰ ਰਾਮ ਤੋਂ ਵੱਡਾ ਲੋਕਾਂ ਦੇ ਅੱਗੇ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਸੋਚੋ ਕਿ ਲੋਕਾਂ ਦੇ ਦਿਲ 'ਚ ਇਹ ਗੱਲ ਬਿਠਾਤੀ ਕਿ ਮੈਂ ਭਗਵਾਨ ਰਾਮ ਨੂੰ ਲੈ ਕੇ ਆਇਆ। ਅਰੇ ਬਾਈ, ਕਦੀ ਸੁਣਿਆ ਕਿ ਬੱਚਾ ਆਪਦੇ ਬਾਪ ਨੂੰ ਦੁਨੀਆ ਤੇ ਲੈ ਕੇ ਆਇਆ ਹੋਵੇ? ਕਦੀ ਸੁਣਿਆ? ਜੇ ਤਾਂ ਬੱਚਾ ਬਾਪ ਨੂੰ ਦੁਨੀਆ ਤੇ ਲਿਆ ਸਕਦਾ ਹੈ, ਤਾਂ ਮੋਦੀ ਜੀ ਭਗਵਾਨ ਰਾਮ ਨੂੰ ਲਿਆ ਸਕਦੇ ਹੈ। ਤੁਸੀਂ ਭਗਵਾਨ ਰਾਮ ਨੂੰ ਇੰਨਾ ਛੋਟਾ ਬਣਾਤਾ, ਕਮਾਲ ਹੋ ਗਈ। ਲੋਕਾਂ ਦੀ ਸਾਈਕੀ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੇ ਦਿਮਾਗ ਨੂੰ ਕੰਪਲੀਟਲੀ ਬ੍ਰੇਨ ਵਾਸ਼ ਕੀਤਾ ਜਾ ਰਿਹਾ ਹੈ ਕੁਰਸੀ ਨੂੰ ਹਥਿਆਉਣ ਦੇ ਵਾਸਤੇ। ਮਤਲਬ ਹਰ ਉਹ ਕੰਮ ਕੀਤਾ ਜਾ ਰਿਹਾ ਜਿਹੜਾ ਆਮ ਇੱਕ ਚੰਗਾ ਇਨਸਾਨ, ਕੋਈ ਚੰਗਾ ਨੇਤਾ ਸੋਚ ਵੀ ਨਹੀਂ ਸਕਦਾ। ਐਕਟਿੰਗ ਜੋ ਸਾਡੇ ਪ੍ਰਾਈਮ ਮਿਨਿਸਟਰ ਕਰਦੇ ਹੈ, ਐਸੀ ਐਕਟਿੰਗ ਤਾਂ ਮੈਨੂੰ ਲੱਗਦਾ ਬਾਲੀਵੁੱਡ 'ਚ ਵੀ ਐਕਟਰਸ ਨਹੀਂ ਕਰ ਸਕਦੇ ਜੋ ਉਹ ਕਰਦੇ ਹੈ। ਕਮਾਲ ਦੇ, ਮਤਲਬ ਦੇਖੋ, ਹਰ ਚੀਜ਼ ਬੜੀ ਅੱਛੀ ਕਰ ਸਕਦੇ ਹੈ, ਹਰ ਚੀਜ਼ ਬੜੀ ਅੱਛੀ ਕਰ ਸਕਦੇ ਹੈ, ਐਕਟਿੰਗ ਅੱਛੀ ਕਰ ਸਕਦੇ ਹੈ, ਫੋਟੋਗ੍ਰਾਫਸ ਦੀ ਪੋਜ਼ ਬੜਾ ਅੱਛਾ ਕਰ ਸਕਦੇ ਹੈ, ਚਾਰ ਬੰਦਿਆਂ ਨੂੰ ਪੁਸ਼ ਕਰਕੇ ਤੇ ਕੈਮਰੇ ਦੇ ਅੱਗੇ ਆਪ ਚਮਕ ਸਕਦੇ ਹੈ, ਪਰ ਦੇਸ਼ ਨਹੀਂ ਚਲਾ ਸਕੇ।
ਮੈਡਮ, ਇੱਕ ਤੁਸੀਂ ਕੁਐਸਚਨ ਦਾ ਆਨਸਰ ਦਿੱਤਾ ਕਿ ਕਾਰਪੋਰੇਟਸ ਦੇ ਅੱਗੇ ਕਰ ਦਿੱਤਾ। ਮੇਰਾ ਇੱਕ ਇਹਦੇ ਵਿੱਚੋਂ ਇੱਕ ਕੁਐਸਚਨ ਹੈਗਾ। ਇੱਕ ਜੇ ਆਪਾਂ ਗੱਲ ਕਰ ਲਈਏ ਅਦਾਨੀ ਨੂੰ ਛੱਡ ਕੇ, ਤੇ ਕਾਰਪੋਰੇਟ ਤਾਂ ਪਿਛਲੇ 70 ਸਾਲ ਤੋਂ ਕਾਰਪੋਰੇਟ ਦੇ ਵਿੱਚ ਅੱਗੇ, ਕਾਰਪੋਰੇਟ ਇੱਕ ਦਿਨ 'ਚ ਤਾਂ ਜੰਮੇ ਨਹੀਂ। ਪਿਛਲੇ 70 ਸਾਲਾਂ ਤੋਂ ਸੀ। ਠੀਕ ਹੈ, ਕਾਰਪੋਰੇਟਸ ਦੇ ਨਾਮ ਥੋੜ੍ਹੇ ਜਿਹੇ ਬਦਲ ਗਏ। ਜੇ ਗੱਲ ਕਰੀਏ ਤਾਂ ਕਾਂਗਰਸ ਵੇਲੇ ਵੀ ਅੰਬਾਨੀਆਂ ਤੇ ਬੀਜੇਪੀ ਆਰੋਪ ਲਗਾਉਂਦੀ ਰਹੀ ਕਿ ਅੰਬਾਨੀਆਂ ਨੂੰ ਉਹ ਕਰਦੇ ਰਹੇ, ਜਾਂ ਹੋਰ ਇੱਕ ਦੋ ਨਾਮ ਹੋਰ ਕੋਈ ਆ ਜਾਂਦੇ ਸੀਗੇ। ਇਸ ਵਾਰੀ ਸ਼ਾਇਦ ਸਿਰਫ ਕਾਰਪੋਰੇਟਸ ਦੇ ਇੱਕ ਦੋ ਨਾਮ ਐਡ ਔਨ ਹੋ ਗਏ ਹੋਣੇ, ਅਦਰਵਾਈਜ਼ ਕਾਰਪੋਰੇਟਸ ਤਾਂ ਉਹੀ ਰਹੇ ਹੈ। ਸਿਰਫ ਇਹ ਹੈ ਕਿ ਸੱਤਾ ਤੁਹਾਡੀ ਆ ਗਈ, ਹੁਣ ਤੁਸੀਂ ਕਹਿ ਰਹੇ ਹੋ।
ਨਹੀਂ।
ਜਦੋਂ ਉੱਧਰ ਜਾਂਦੇ ਸੀ ਉਹ।
ਨਹੀਂ, ਬਿਲਕੁਲ ਗਲਤ ਗੱਲ ਹੈ। ਕਾਰਪੋਰੇਟਸ ਕਿਸੇ ਵੀ ਦੇਸ਼ ਦੇ ਵਿੱਚ ਹੋਣਾ ਦੇਸ਼ ਦੀ ਜ਼ਰੂਰਤ ਹੈ। ਦੇਖੋ, ਬੜੀ EMPLOYMENT generate ਕਰਦੇ ਹੈ। ਸਾਡੇ ਦੇਸ਼ ਦੀ GDP ਦੇ ਵਿੱਚ ਕਾਰਪੋਰੇਟਸ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ, ਜੀ, ਜੀ।
ਇੰਡਸਟਰੀ ਨੂੰ ਕਾਰਪੋਰੇਟਸ ਚਲਾਉਂਦੇ ਹੈ। They are necessary for the country, for the growth of the country, for the economy of the country.
Economy,
But let me tell you one thing, not at the cost of the citizens of the nation, not at the cost of the natural resources of the nation. No. Modi ji ਕੀ ਕਰ ਰਹੇ ਹੈ? ਮੋਦੀ ਜੀ ਨੇ ਲਿਥੀਅਮ ਦੀ ਮਾਈਨਿੰਗ ਅਡਾਨੀ ਜੀ ਕਰਨ, ਇਸ ਲਈ 370 ਬੀ ਹਟਾਤਾ। ਕਮਾਲ ਹੋ ਗਈ ਬਈ, ਵਾਈ?
ਤੇ ਕਾਂਗਰਸ 'ਚੋਂ ਅੰਬਾਨੀ ਜੀ ਕਰਦੇ ਸੀਗੇ, ਉਦੋਂ ਠੀਕ ਸੀ।
ਕਦੋਂ ਹਟਾਇਆ? 370 ਬੀ ਤਾਂ ਮੋਦੀ ਜੀ ਨੇ ਆ ਕੇ ਹਟਾਇਆ।
370।
ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ। ਸਾਡੇ ਪੰਜਾਬ ਚੋਂ 600 ਬੱਚਾ ਐਟ ਐਨ ਐਵਰੇਜ ਰੋਜ਼ ਦਾ ਬਾਹਰ ਜਾ ਰਿਹਾ। ਸਾਡੇ ਦੇਸ਼, ਸਾਡੇ ਸੂਬੇ ਵਿੱਚ ਤਾਂ ਇੰਟਰਨੈਸ਼ਨਲ ਏਅਰਪੋਰਟ ਬਣਿਆ ਨਹੀਂ ਤੇ ਜਾਮਨਗਰ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਉਹਨਾਂ ਦੇ ਵਿਆਹ ਲਈ ਹਫਤੇ ਵਿੱਚ ਬਣ ਜਾਂਦਾ ਹੈ। ਵਾਈ?
ਦੇਖੋ, ਇਹ ਡਿਸਕਸ਼ਨ ਬੜੀ ਲੰਬੀ ਹੈ, ਤੁਹਾਡੀ ਇੰਟਰਵਿਊ ਛੋਟੀ ਹੈ, ਪਰ ਜਿਹੜੀ ਮੈਂ ਗੱਲ ਕਹੀ ਹੈ ਨਾ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਾਰਪੋਰੇਟਸ are very important. ਸਾਡੀ GDP ਨੂੰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। They generate employment, they generate resources, but it has to be in a limit.
ਤੁਸੀਂ ਕਹਿੰਦੇ ਹੋ ਕਿ ਇੱਕ ਸੰਤੁਲਨ ਬਣਿਆ ਰਹੇ।
ਬਿਲਕੁਲ, ਬੈਲੈਂਸ ਚਾਹੀਦਾ ਹੈ। ਤੁਸੀਂ ਤਾਂ ਦੇਖੋ ਨਾ, ਤੁਸੀਂ 16 ਲੱਖ ਕਰੋੜ ਦਾ ਕਰਜ਼ਾ ਮਾਫ ਕਰਤਾ। ਕੀ ਅਸੀਂ, ਮਤਲਬ ਸਾਡੇ ਦੇਸ਼ ਦੇ ਵਿੱਚੋਂ 16 ਲੱਖ ਕਰੋੜ ਦਾ ਕਰਜ਼ਾ ਕਾਰਪੋਰੇਟਸ ਦਾ ਮਾਫ ਕਰਤਾ ਤੇ ਲੋਕ ਮਹਿੰਗਾਈ ਨਾਲ ਮਰ ਰਹੇ ਹੈ, ਕਿਸੇ ਨੂੰ EMPLOYMENT ਨਹੀਂ ਦਿੱਤੀ। ਇੱਥੇ ਤੁਸੀਂ ਸਾਡੇ ਜਵਾਨਾਂ ਨੂੰ ਅਗਨੀਵੀਰ ਸਕੀਮ ਦੇ ਕੇ 4 ਸਾਲਾਂ ਦੀ ਨੌਕਰੀ ਤੱਕ ਸੀਮਿਤ ਕਰਤਾ। ਸਾਡੇ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕੀਤਾ, ਲੱਖ ਲੱਖ ਰੁਪਈਆ, 2-2 ਲੱਖ ਰੁਪਈਆ ਕਰਜ਼ਾ ਮਾਫ ਨਹੀਂ ਕੀਤਾ ਤੇ ਕਾਰਪੋਰੇਟਸ ਦਾ ਲੱਖਾਂ ਕਰੋੜ ਮਾਫ ਕਰਤਾ। ਮੈਨੂੰ ਆਹ ਪ੍ਰੋਬਲਮ ਹੈ, ਮੈਨੂੰ ਕਾਰਪੋਰੇਟਸ ਨਾਲ ਕੋਈ ਪ੍ਰੋਬਲਮ ਨਹੀਂ।
ਐਂਡ 'ਚ ਹੁਣ ਅੰਮ੍ਰਿਤਾ ਵੜਿੰਗ ਜੀ ਵੋਟਰਾਂ ਨੂੰ ਕੀ, ਲੁਧਿਆਣਾ ਸ਼ਹਿਰ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਇੱਕੋ ਹੀ ਅਪੀਲ ਕਰਨਾ ਚਾਹੂੰਗੀ ਕਿ ਸਾਰੇ ਵੋਟਰਸ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਸਭ ਨੇ ਰਲ ਕੇ ਇਸ ਵਾਰ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਸਰਕਾਰ ਬਣਾਉਣ ਦੇ ਵਿੱਚ ਆਪਦਾ ਯੋਗਦਾਨ ਪਾਉਣਾ ਹੈ, ਕਿਉਂਕਿ ਜੋ ਪਿਛਲੇ 10 ਸਾਲਾਂ ਦੇ ਵਿੱਚ ਕਾਲੇ ਕਾਨੂੰਨਾਂ ਨੇ ਪੰਜਾਬ ਦੇ ਹਾਲਾਤ ਮਾੜੇ ਕਰਤੇ, ਉਹਨਾਂ ਕਾਨੂੰਨਾਂ ਤੋਂ ਛੁਟਕਾਰਾ ਪਾਉਣਾ ਹੈ, ਅਗਨੀਵੀਰ ਸਕੀਮ ਤੋਂ ਛੁਟਕਾਰਾ ਪਾਉਣਾ ਹੈ। ਅਸੀਂ ਆਪਦੀਆਂ ਬੇਟੀਆਂ ਵਾਸਤੇ 50% ਰਿਜ਼ਰਵੇਸ਼ਨ ਦਾ ਕਾਨੂੰਨ ਦੇਸ਼ ਦੇ ਵਿੱਚ ਲੈ ਕੇ ਆਉਣਾ ਹੈ। ਆਉਣ ਵਾਲੀਆਂ ਜਨਰੇਸ਼ਨਸ ਇਹ ਕਹਿਣ ਤੇ ਯਾਦ ਰੱਖਣ ਕਿ ਫਲਾਣੇ ਟਾਈਮ ਤੇ ਸਾਡੇ ਬਜ਼ੁਰਗਾਂ ਨੇ ਵੋਟ ਪਾ ਕੇ ਸਰਕਾਰ ਬਣਾਈ ਸੀ ਤੇ ਸਾਡੇ ਲਈ ਇਹ ਕਾਨੂੰਨ ਬਣਿਆ। ਮੈਂ ਚਾਹੁੰਦੀ ਹਾਂ ਕਿ ਅਸੀਂ ਉਹ ਲੈਗੇਸੀ ਕ੍ਰੀਏਟ ਕਰੀਏ। ਸਾਡੀ ਇਹ ਜਨਰੇਸ਼ਨ, ਸਭ ਨੂੰ ਵੋਟ ਬੇਨਤੀ ਕਰਦੀ ਹਾਂ ਕਿ ਆਪਾਂ ਸਾਰੇ ਰਲ ਕੇ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਾਈਏ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। Thank you very much.
Thank you ਜੀ।
Thank you.
ਸੋ ਇਹ ਸੀਗੇ ਸਾਡੇ ਨਾਲ ਸ਼੍ਰੀਮਤੀ ਅੰਮ੍ਰਿਤਾ ਵੜਿੰਗ, ਜਿਨ੍ਹਾਂ ਨੇ ਬਹੁਤ ਸਾਰੀਆਂ ਗੱਲਾਂ ਅਸੀਂ ਜਿਨ੍ਹਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਸਾਰੇ ਜੋ ਸਵਾਲ ਤੇ ਜਵਾਬ ਦਿੱਤੇ, ਅਸੀਂ ਤੁਹਾਡੇ ਸਾਹਮਣੇ ਰੱਖੇ। ਸਮੇਂ-ਸਮੇਂ ਫਿਰ ਕੋਸ਼ਿਸ਼ ਕਰਾਂਗੇ, ਇਹਨਾਂ ਨਾਲ ਗੱਲਬਾਤ ਕਰਦੇ ਰਵਾਂਗੇ ਤੇ ਤੁਹਾਡੇ ਸੁਝਾਏ ਹੋਏ ਸਵਾਲਾਂ ਨੂੰ ਇਹਨਾਂ ਦੇ ਸਾਹਮਣੇ ਰੱਖਣ ਦਾ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।